ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਪੱਟੀ ਤੋਂ ਸਿਰਫ 5-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਕੈਰੋਂ, ਲੌਕਾ ਪਿੰਡ ਬਿਲਕੁਲ ਨਜ਼ਦੀਕ, ਸਰਹਾਲੀ ਮੰਡ ਇੱਕ ਪਾਸੇ ਪਿੰਡ ਆ ਜਾਂਦਾ। ਤਕਰੀਬਨ ਇਥੋਂ 12-14 ਕਿਲੋਮੀਟਰ ਦੀ ਸਾਰੀ ਦੂਰੀ ਆ ਤਰਨਤਾਰਨ ਤੋਂ, ਠੀਕ ਆ ਜੀ, ਇਸ ਪਿੰਡ ਦੀ। ਅੱਜ ਤਰੀਕ ਕਿਸਾਨ ਵੀਰੋ ਤੁਸੀਂ ਨੋਟ ਕਰ ਲਓ 28 ਨਵੰਬਰ ਤੇ ਸਮਾਂ ਕੋਈ ਦੁਪਹਿਰ ਦੇ 1:30 2 ਵਜੇ ਇਹ ਆਪਾਂ ਵੀਡੀਓ ਕਵਰ ਕਰਦੇ ਪਏ ਆ। ਵੀਰ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਪਹੁੰਚੇ ਆ ਦੋਸਤੋ। ਵੱਡੀ ਗਿਣਤੀ ਦੇ ਵਿੱਚ ਹਰੇਕ ਵਾਰ ਦੀ ਤਰ੍ਹਾਂ ਅੱਜ ਵੀ ਨਗ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ ਜੀ। ਵੈਸੇ ਜੇਕਰ ਨਗਾਂ ਦੀ ਗੱਲ ਕਰੀਏ ਤਾਂ ਤਕਰੀਬਨ ਕੋਈ 15 16 15 16 ਜਿਹੜੇ ਨਗ ਨੇ, ਠੀਕ ਆ ਜੀ।
ਫੜ ਕੇ।
ਮੱਝਾਂ, ਝੋਟੀਆਂ, ਵਹਿੜਾਂ, ਗਾਵਾਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਅੱਜ ਵੀ ਅਵੇਲੇਬਲ ਨੇ, ਠੀਕ ਆ। ਸੂਏ ਸਵਾਏ ਪਸ਼ੂ ਵੀ ਆ, ਗੱਭਣ ਪਸ਼ੂ ਵੀ ਤੁਹਾਨੂੰ ਦਿਖਾਉਣੇ ਆ, ਠੀਕ ਆ ਜੀ। ਤੇ ਵੱਡੀ ਗਿਣਤੀ ਆ, ਕੋਈ ਵੀ ਸੱਜਣ ਭਰਾ ਆਪਣਾ ਗੱਭਣ ਪਸ਼ੂ ਲੈ ਕੇ ਜਾਂਦਾ, ਟਿੱਪ ਕੇ ਭਰਾ ਕੇ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਜਿਹੜੇ ਨਗ ਆਪਾਂ ਤੁਹਾਨੂੰ ਸੂਏ ਸਵਾਏ ਦਿਖਾਉਣੇ ਆ, ਇੱਕ ਟਾਈਮ ਚਲੋ, ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਠੀਕ ਆ। ਸੋ ਬਣਦੀ ਸਰਦੀ ਜਿੱਦਾਂ ਵੀ ਇਹ ਤਸੱਲੀ ਆਪਣੀ ਕਰੋ। ਮਾਲਵੇ ਵਾਲੀ ਸਾਈਡ ਤੋਂ ਕੋਈ ਵੀ ਸੱਜਣ ਆਪਣਾ ਆ ਰਿਹਾ, ਠੀਕ ਆ ਜੀ, ਹਰੀਕੇ ਪੱਤਣ ਤੋਂ ਸਿਰਫ ਕੋਈ 12-14 ਕਿਲੋਮੀਟਰ ਦੀ ਦੂਰੀ ਆ ਪਿੰਡ ਕੈਰੋਂ ਦੀ। ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ ਤਾਂ ਜੋ ਪੂਰੀ ਜਾਣਕਾਰੀ ਉਹ ਸਾਰੇ ਆਪਣੇ ਫਾਰਮਰ ਭਰਾਵਾਂ ਨੂੰ ਮਿਲ ਸਕੇ। ਸਭ ਤੋਂ ਪਹਿਲਾਂ ਵੀਰ ਸਤਨਾਮ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਮਹਾਰਾਜ।
ਹੋਰ ਭਾਜੀ ਠੀਕ ਠਾਕ?
ਕਿਰਪਾ ਬਾਬੇ ਨਾਨਕ ਦੀ ਮਿਹਰ ਆ।
ਹੋਰ ਮੀਤੇ ਕੀ ਹਾਲ ਨੇ ਬਾਈ?
ਸਤਿ ਸ੍ਰੀ ਅਕਾਲ ਭਾਜੀ।
ਠੀਕ ਠਾਕ, ਸਤਿ ਸ੍ਰੀ ਅਕਾਲ ਵੀਰ।
ਹੋਰ ਠੀਕ ਠਾਕ?
ਬਹੁਤ ਵਧੀਆ। ਸਤਨਾਮ ਵੀਰ, ਮਾਲ ਚਲੋ ਹਰ ਵਾਰ ਦੇ ਰਾਤ ਅੱਜ ਵੀ ਵੱਡੀ ਗਿਣਤੀ ਦੇ ਵਿੱਚ ਕੋਈ 15-16 ਕੁ ਨਗ ਹੈਗੇ ਆ।
ਹਾਂਜੀ, ਹੈ ਤੇ ਵੀਰ ਜੀ 20 ਹੀ, ਉਹਦਾ 15 ਕੁ ਆਪਾਂ ਤਿਆਰ ਕੀਤੀਆਂ, ਇੱਕ ਗਾਂ ਸੇਲ ਹੋ ਗਈ ਵਿੱਚੋਂ ਜੀ।
ਆਹ ਓਕੇ ਓਕੇ, ਠੀਕ ਆ, ਠੀਕ ਆ।
ਹਾਂਜੀ, ਹੁਣ 14 ਪਾਵਾਂਗੇ ਜੀ।
ਮੈਨੂੰ ਲੱਗਦਾ ਵੀ ਮਾਲ ਅੱਧਾ ਹੀ ਮਾਲ ਸੂਇਆ ਤੇ ਅੱਧੇ ਕੁ ਗੱਭਣਾ ਪਸ਼ੂ ਹਨਾ, ਠੀਕ ਆ, ਤਿਆਰੀ ਤੇ ਹੀ ਆ।
ਹਾਂਜੀ ਹਾਂਜੀ, ਤਿਆਰੀ ਜੀ, ਬਿਲਕੁਲ ਤਿਆਰੀ।
ਠੀਕ ਹੈ ਭਰਾ, ਸ਼ੁਰੂਆਤ ਮੈਨੂੰ ਲੱਗਦਾ ਵੀ ਇੱਕ ਪੂਰ ਆਪਾਂ ਦੋ ਕਰ ਦਈਏ, ਇੱਕ ਦੇ ਵਿੱਚ ਮੱਝਾਂ ਕਵਰ ਕਰ ਦਈਏ ਤੇ ਇੱਕ ਵਹਿੜਾਂ ਦਾ ਕਰ ਦਈਏ।
ਹਾਂ ਹਾਂਜੀ, ਕੋਈ ਗੱਲ ਏਦਾਂ ਕਰ ਲਓ ਜੀ।
ਪਸ਼ੂ ਜ਼ਿਆਦੇ ਆ, ਠੀਕ ਆ ਜੀ। ਸੋ ਭੈਣ ਭਰਾਵਾਂ ਨੂੰ ਵੇਖਣ ਲੱਗਿਆ, ਸਮਝਣ ਲੱਗਿਆ ਵੀ ਕੋਈ ਜ਼ਿਆਦੀ ਮੁਸ਼ਕਲ ਨਾ ਆਵੇ।
ਹਾਂਜੀ
ਸੋ ਮੱਝਾਂ ਪਹਿਲਾਂ ਦੋਸਤੋ ਦਿਖਾਵਾਂਗੇ ਆਪਾਂ ਤੁਹਾਨੂੰ। ਇੱਧਰ ਤੁਸੀਂ ਵੇਖੋਗੇ ਮੱਝਾਂ ਜਿਹੜੀਆਂ ਕੋਈ 6 ਮੱਝਾਂ ਨੇ, ਜਿਹਦੇ ਵਿੱਚ 3 ਮੱਝਾਂ ਗੱਭਣ ਤਿਆਰੀ ਤੇ ਆ, ਇੱਕ ਬਗੈਰ ਬੱਚਿਓਂ, ਠੀਕ ਆ ਜੀ। ਤੇ ਬਾਕੀ ਜਿਹੜੇ ਆ ਤੁਸੀਂ ਦੋ ਮੱਝਾਂ ਵੇਖੋਗੇ, ਠੀਕ ਹੈ ਜੀ, ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ।
ਹਾਂਜੀ,
ਤੇ ਮੀਤੇ ਬਾਈ, ਵੀਰ ਸਤਨਾਮ, ਸ਼ੁਰੂਆਤ ਇੱਥੋਂ ਕਰ ਲਈਏ।
ਇਹਦਾ ਪਹਿਲਾ ਸੂਆ ਵੀਰ ਜੀ ਝੋਟੀ ਸੂਈ 6 ਦੰਦ ਹੀ ਏ।
ਪਹਿਲਣ ਕੱਟੀ ਆ ਦੋਸਤੋ, ਪਹਿਲਾ ਸੂਆ ਝੋਟੀ ਦਿਖਾ ਰਿਹਾ, ਮੂੰਹੋਂ ਦੰਦੀ ਛਿੱਗੀ ਆ,
ਮਗਰ ਵੀ ਕੱਟੀ ਆ, ਕੋਈ ਬੱਚਾ ਕੋਈ ਮੰਨ ਲੇ, ਕੋਈ 40 ਦਾ ਵੀ ਗੱਲ ਨਹੀਂ, ਕੋਈ 45 ਦਾ ਗਿਣ ਲੇ।
ਮਗਰ ਕੱਟੀ ਏ, ਮਗਰ ਕੱਟੀ ਏ ਤੇ ਪਹਿਲਾ ਸੂਆ ਪਲੂਣ ਦੋਸਤੋ ਝੋਟੀ ਆ, ਮੂੰਹੋਂ ਦੰਦੀ ਛਿੱਗੀ।
ਹਾਂ, ਕੱਟੀ ਬੜੀ ਟੌਪ ਦੀ, ਪਿਓਰ 6 ਦੰਦ ਵੀਰ ਜੀ, ਪਿਓਰ 6 ਆ ਵੇਖ ਲਓ, ਪਿਓਰ 6 ਜੀ।
ਲੈ ਵੀ 6 ਦੰਦ ਆ, ਠੀਕ ਆ।
ਆ ਵੇਖੋ ਉਹਦੇ ਮੂੰਹ ਤੋਂ ਕਰਦੀ ਆ, ਬਿਲਕੁਲ ਵੇਖੋ 6 ਦੰਦ ਜੀ।
ਆ ਠੀਕ ਆ ਜੀ, 6 ਦੰਦ ਆ, ਠੀਕ ਆ ਜੀ।
ਹਾਂਜੀ, 10 ਕਿਲੋ ਦੁੱਧ ਤਿਆਰ ਹੈ ਥੱਲੇ।
ਲਓ ਜੀ 10 ਕਿਲੋ।
ਹਾਂਜੀ,
ਸੋ ਦੋਸਤੋ ਕੋਈ 40 ਦੀ, ਕੋਈ 45 ਦਿਨਾਂ ਦੀ ਲਾ ਲੇ, ਠੀਕ ਆ ਜੀ। ਸੂਆ ਤਕਰੀਬਨ ਕੱਟੀ, ਮਗਰ ਕੱਟੀ ਇਹਦੇ ਨਾ, ਮਗਰ ਕੱਟੀ ਆ।
ਕੱਟੀ ਆ ਜੀ, ਕੱਟੀ ਪੂਰੀ ਫੁੱਲ ਵੱਡੀ ਝੋਟੀ ਵੇਖ ਲਓ ਜੀ।
ਹਾਂ, ਆਹ ਕਰੋ ਚੈੱਕ। ਸੋ 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਆਹ ਵਿਖਾ ਦਿਓ ਨਹੀਂ ਤਾਂ ਇਹਨੂੰ ਕਰੀ ਫੇਸ ਇਹਦਾ, ਵੇਖੀ ਮਾੜਾ ਜਿਹਾ।
ਠੀਕ ਹੈ, ਐਨ ਤੋਂ। ਸੋ ਝੋਟੀ ਵੱਡੇ ਕੱਦ ਕਾਠ ਦੀ ਆ, ਠੀਕ ਆ ਜੀ, ਬਿਲਕੁਲ ਛੋਟਾ ਸਿੰਗ ਤੇ ਮੂੰਹੋਂ ਦੰਦੀ ਸਾਰੇ ਵੀਰਾਂ ਨੂੰ ਆਪਾਂ ਨੋਟ ਕਰਾ ਹੀ ਦਿੱਤੀ ਆ, 10 ਕਿਲੋ ਦੁੱਧ।
ਹਾਂਜੀ।
ਬਾਕੀ ਚਵਾਈ ਸਾਰੇ ਭਰਾਵਾਂ ਨੂੰ ਪਤਾ, ਕੱਲੇ ਕੱਲੇ ਪਸ਼ੂ ਦੀ ਨਹੀਂ ਆਪਾਂ ਪੁੱਛਾਂਗੇ। ਚਵਾਈ ਵਾਲੇ ਪਾਸੇ ਪਹਿਲਾਂ ਵੀ ਧੜਾ ਧੜ ਜਿਹੜਾ ਮਾਲ ਪੈਂਦਾ, ਕੋਈ ਲਾਂਭੇ ਵਾਲੀ ਗੱਲ ਨਹੀਂ ਗੀ, ਨਾ ਕੋਈ ਭੋਰ ਨਾ ਕੋਈ ਛਿੱਟਾ।
ਹਾਂਜੀ, ਚਵਾਈ ਇੱਕ ਨੰਬਰ ਦੀ ਹੋਊ, 100 ਦੀਆਂ 100 ਹੋਣਗੀਆਂ ਜੀ।
ਕੋਈ ਗੱਲਬਾਤ ਹੋਈ ਤਾਂ ਵੀਡੀਓ ਦੇ ਵਿੱਚ ਦੱਸ ਦਿੱਤੀ ਜਾਊਗੀ, ਠੀਕ ਆ ਜੀ।
ਹਾਂ ਹਾਂਜੀ।
ਚਵਾਈ ਤੇ ਭਾਈ ਭਾਵੇਂ ਨਿਆਣਾ ਚੋਲੇ, ਏਡੀ ਚਵਾਈ ਕਰਮਾਂ ਵਾਲੀ ਲੱਗੀ ਕਰਨੀ।
ਹਾਂ ਵੀ ਪੂਰੀ ਆ ਸਾਫ
ਮੈਂ ਨਾ
ਹਾਂ,
ਸੁਥਰੀ ਆ ਕਿ।
ਬਹੁਤੀ ਜ਼ਿਆਦੀ ਭਾਈ ਚਵਾਈ ਤੇ
ਖੁੱਡੇ ਖੱਡੇ ਕਿੱਡੇ ਚ ਪੂਰੀ ਫੁੱਲ ਚੰਗੀ ਬਰੀਡ ਹੈ।
ਹਾਂ,
ਥਣ ਵੀ ਰੋਗ ਰੋਗ ਦਾ ਬਣਾਉਂਦੀ ਕਰਮ ਵਾਲੀ ਵੇਲੋ।
ਨਹੀਂ ਝੋਟੀ ਵੀ ਕੱਦ ਕਾਠ ਵਾਲੀ ਆ,
ਹਾਂਜੀ।
ਮੈਂ ਨਾ ਫੁੱਲ ਵੱਡੀ ਆ, ਵੇਖ ਲਓ ਭਾਈ, ਛੇ ਦੰਦ ਆ ਇਹਦੇ, ਕਰਮ ਵਾਲੀ ਕਿੱਡਾ ਕੱਦ ਵੇਖ ਲਓ, ਲੇਵਾ ਵੇਖੋ।
ਵੱਡੀ ਆ। ਹਾਂ
ਫਿਰ ਲੇਵਾ ਵੇਖੋ, ਸੁਥਰਾ ਲੇਵਾ।
ਲੈ ਵੀ ਕਰੋ ਚੈੱਕ, ਠੀਕ ਆ ਜੀ। ਸੋ 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ ਜਿਹੜਾ।
ਇੱਧਰ ਵੇਖੋ ਭਾਈ ਜੀ,
ਠੰਡੀ ਬਹੁਤ ਹੈ ਜੀ।
ਨਹੀਂ ਚੰਗੀ ਆ ਝੋਟੀ।
ਵੇਖ ਲਓ ਠੰਡੀ ਕਿੱਡੀ ਆ। ਏਦਾਂ ਹੀ ਬਹਿ ਕੇ ਚੋਲੋ ਇਹਨੂੰ, ਭਾਵੇਂ ਬੱਚਾ ਲਾਓ ਭਾਵੇਂ ਨਾ ਲਾਓ।
ਹਾਂ ਨਹੀਂ ਚੰਗੀ, ਹਾਂ ਨਹੀਂ ਚੰਗੀ ਝੋਟੀ ਆ, ਥਣ ਬਹੁਤ ਵਧੀਆ ਲੱਗਾ।
ਚਲੋ ਜੀ।
ਤੇ ਵੀਰ ਸਤਨਾਮ ਕੀ ਮੁੱਲ ਕਰਤਾ ਇਹਦਾ?
ਮੁੱਲ ਵੀ ਜੀ ਆਪਾਂ ਨਾ ਬਸ ਛੋਟ ਛਾਟ ਵਾਲੇ ਕਰਨੇ ਆ।
ਆ ਯੈਸ ਨੋ ਵਾਲੇ ਸੌਦੇ
ਉਦਾਂ ਦੀ ਐਡੀ ਜਿੱਡੀ ਝੋਟੀ ਭਾਵੇਂ ਲੱਖ 95 ਮੰਗੀ ਜਾਈਏ, ਮੁੱਲ 82,000 ਰੁਪਇਆ ਕਰਦੇ, 80 ਝੋਟੀ ਦੇ ਦਾਂਗੇ।
ਆ 80,000 ਦੀ ਕਸਣਾ ਕੁਸਣਾ ਕੱਢ ਕੇ ਜਿਵੇਂ ਹਰੇਕ ਵਾਰ ਦੀ ਤਰ੍ਹਾਂ।
ਹਾਂਜੀ,
75 ਦੀ ਦੇ ਦਾਂਗੇ ਭਾਜੀ।
ਯੈਸ ਨੋ ਜੀ।
ਜੈਸ ਨੂੰ ਵੀ ਵੇਲਾ, ਐਡੀ ਝੋਟੀ ਕਿਸੇ ਨੇ ਦੇਣੀ ਨਹੀਂ 75,000 ਦੀ। ਵੇਲਾ ਹਰਿਆਣੇ ਦੀ ਝੋਟੀ ਆ ਕਰਮ ਵਾਲੀ ਦੇ।
ਲਓ ਜੀ, ਲਓ ਜੀ 75,000 ਦੀ ਮੀਤਾਂ ਦਾ ਵੀ ਪੂਰੇ ਜਿਹੜਾ ਐਂਡ ਤੋਂ ਐਂਡ, ਠੀਕ ਆ ਜੀ, ਲੈਸਾਂ ਲੂਸਾਂ ਕਰਕੇ 75 ਦੀ ਪਹੁੰਚਾਂ ਹੀ ਕਰਾਉਣੀਆਂ ਅੱਜ 100 ਕਿਲੋਮੀਟਰ।
ਪਹੁੰਚਾ ਪਹੁੰਚਾ ਭਾਈ, ਰੰਗ ਵੇਖ ਕਿੰਨਾ ਗੂੜਾ ਕਰਮ
ਪਹੁੰਚ ਕਰਦਾ ਹੈ।
ਨਹੀਂ ਨਹੀਂ ਬਾਕੀ ਹੈ ਬਹੁਤ ਆ, ਕਾਲੀ ਸ਼ਾਹ ਕਰਮ ਵਾਲੀ ਇੱਕ
ਵਾਲੀ।
ਜਿਆਦੀ ਚੰਗੀ ਹੈ ਜੀ, ਮਗਰ ਬੱਚਾ ਵੇਖੋ ਕਿੱਡਾ ਟੌਪ ਦਾ,
ਰੰਗ, ਠੀਕ।
ਮਗਰ ਵੇਖੋ ਫਿਰ ਥਣ ਵੀ ਬਹੁਤਾ ਹੀ ਕੰਮ ਦਾ ਲੱਗਾ ਕੱਟੀ।
ਲੈ ਵੀ ਇਧਰੋਂ ਇੱਕ ਵਾਰੀ ਫੇਰ ਤੁਸੀਂ ਥਣ ਥੁਣ ਲੇਵਾ ਵੇਖੋ, ਠੀਕ ਆ ਜੀ, ਆ ਕਰੋ ਚੈੱਕ।
ਵੇਖੋ ਭਾਈ ਲੇਵਾ।
ਬਹੁਤ ਸੁਥਰੀ ਹੈ ਜੀ।
ਚਵਾਈ ਤੇ ਭਾਈ ਮੈਂ ਨਾ ਕਿਤੇ ਗੱਲਾਂ ਹੀ ਕਰਦਾ ਤੇ
ਹਾਂ ਸੋ ਸਿਰਫ 75,000 ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜੂਗੀ। ਕੱਦ ਢਾਂਚੇ ਵਾਲੀ ਆ, ਕੋਈ ਛੋਟੀ ਜਾਂ ਨਿੱਕੇ ਮੋਟੇ ਕੱਦ ਵਾਲੀ ਨਹੀਂ ਗੀ, ਠੀਕ ਆ ਜੀ।
ਹਾਂ, 5-6,000 ਰੁਪਏ ਵਿੱਚ ਕੱਟੀ ਮੈਂ ਇਹਦੇ ਮਗਰ ਕੱਟੀ ਟੌਪ ਦੀ ਕੱਟੀ।
ਆਹ ਕੱਟੀ ਆ ਮਗਰ 45 40 ਕੁ ਦਿਨਾਂ ਦਾ ਬੱਚਾ ਆ, ਚੰਗੀ ਆ।
ਚਵਾਈ ਬਹੁਤੀ ਮਿੱਠੀ, ਇੱਧਰ ਵੇਖੋ ਚਵਾਈ।
ਆ ਲੈ ਵੀ
ਚਲੋ ਵੀ ਲੱਤਾਂ ਮਾਰੀ ਜਾਊਗੀ।
ਚੋਣ ਚਾਣ ਤੇ ਫਸਟ ਕਲਾਸ ਚੋਣ ਤੇ ਇੱਕ ਦੂਜੀ ਤੋਂ ਪਰੇ ਤੋਂ ਪਰੇ ਸਾਰੀਆਂ।
ਨਹੀਂ ਚੰਗੀ ਆ,
ਹਾਂ
ਇੱਧਰ ਵੇਖੋ ਚਵਾਈ।
ਚੰਗੀ ਚੰਗੀ ਆ। ਭੂਰ ਛੱਟੇ ਤੋਂ ਬਚਾ ਕਰਮ ਵਾਲੀ ਨੂੰ। ਆ ਵੇਖੋ, ਹਾਂ ਵੇਖਿਆ ਜੀ, ਕੋਈ ਨਹੀਂ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਇਹ ਭੂਰ ਛੱਟੇ ਆਪਾਂ ਲੈਂਦੇ ਨੀ ਤੁਹਾਨੂੰ ਪਤਾ।
ਠੰਡੀ ਆ ਭਾਈ, ਠੰਡੀ ਬਹੁਤੀ ਆ
ਲਓ ਜੀ, ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਮੁੰਡੇ ਨੇ ਵਿੱਚ ਚੈੱਕ ਵੀ ਕਰਾਤੀ ਆ।
ਹਾਂਜੀ ਹਾਂਜੀ।
ਤਸੱਲੀ ਬਖਸ਼ ਚੀਜ਼ ਆ, ਜਿੱਦਾਂ ਮਰਜ਼ੀ ਮੇਰਾ ਵੀਰ ਆਨਲਾਈਨ ਮੰਗਾਉਂਦੇ ਆ, ਬਹੁਤੇ ਵੀਰ ਆਨਲਾਈਨ ਵੀ ਸੌਦਾ ਕਰ ਸਕਦੇ ਹੋ।
ਭਾਈ। ਸੋਨਾ ਕਰਮ ਵਾਲੀ ਇਹਦੀ ਫੁੱਲ ਗਰੰਟੀ ਹੋਊਗੀ, ਕਿਸੇ ਗੱਲ ਦਾ ਨਹੀਂ ਕਾਜੇ।
ਠੀਕ ਹੈ ਸਾਹਿਬ। ਅੱਗੇ ਸੈਕਿੰਡ ਨੰਬਰ ਤੇ ਵੀਰ ਇਸ ਮੈਂਹ ਦੀ ਕੀ ਡਿਟੇਲ ਆ?
ਇਹ ਵੀਰ ਜੀ ਦੂਜਾ ਸੂਆ ਝੋਟੀ ਸੂਈ, ਸੂਈ ਨੂੰ ਹੋ ਗਏ 10-11 ਦਿਨ।
ਠੀਕ ਆ ਜੀ,
ਪੂਰਾ ਫੁੱਲ ਮੈਲਾ ਮਾਰਨ ਡਈ ਆ, 10-11 ਕਿਲੋ ਦੁੱਧ, ਬੱਚਾ ਮਰ ਗਿਆ ਜੀ ਇਹਦਾ।
ਠੀਕ ਆ ਜੀ।
ਹਾਂਜੀ
ਲਓ ਜੀ, ਬਗੈਰ ਬੱਚਿਓਂ ਤੇ 10 11 ਦਿਨਾਂ ਦੀ ਸੂਈ ਆ ਤੇ 10 ਹੀ ਕਿਲੋ ਦੁੱਧ।
ਹਾਂਜੀ।
ਆਹ ਕਰੋ ਚੈੱਕ, ਵੇਖੋ ਵਜਨ ਲੋਡ, ਠੀਕ ਆ। ਬਾਕੀ ਲੰਬਾਈ ਲੰਬੂਈ ਚੰਗੀ ਆ, ਮੀਡੀਅਮ ਅੰਗ ਕੇ ਕੋਈ ਵੀ ਭਰਾ ਸੌਦਾ ਕਰ ਲੇ, ਬੇਸ਼ੱਕ ਮੀਡੀਅਮ ਹਾਈਟ ਉੱਤੋਂ ਬਿਲਕੁਲ ਸਿੰਗਲ ਹੱਡੀ। ਆਹ ਵੇਖੋ ਬੈਕ ਸਾਈਡ,
ਵੀਡੀਓ ਤਾਂ ਪਲੱਸ ਹੀ ਆ ਜਾਂਦੀ ਆ, ਵੱਡੀਆਂ ਚ ਆ ਜਾਂਦੀ, ਮਤਲਬ ਚੰਗੀ ਆ, ਸਿੰਗਲ ਹੱਡੀ ਦੀ ਆ।
ਵੱਡੀ ਆ ਭਾਈ ਝੋਟੀ ਤਾਂ ਚੱਲੀ
ਮੈਲੇ ਮੂਲੇ ਤੋਂ ਚੱਲੀ ਹੋਈ ਆ।
ਹਾਂ, ਮੈਲਾ ਪੂਰਾ ਫੁੱਲ ਦੇਖੋ।
ਚੱਲੀ ਆ ਭਾਈ ਲੇਵਾ ਵੇਖਣਾ।
ਲੈ ਵੀ ਬਾਕੀ ਸਿੰਗ ਸੁੰਗ ਵੀ ਬਿਲਕੁਲ ਫੱਬ ਦਾ ਸਿੰਗ ਲੱਗਾ,
ਹਾਂਜੀ ਹਾਂਜੀ।
ਹਾਂ, ਸਿੰਘ ਤੇ ਗਾਂ ਪਤਾ ਨੀ।
ਛੋਟਾ, ਠੀਕ ਆ ਜੀ। ਕੋਈ ਸਿਰੋਂ ਸੁਰੋਂ ਕੋਈ ਗੈਰ ਨਹੀਂ ਹੈਗੀ ਗੀ, ਛੋਟਾ ਸਿੰਘ।
ਕਾਲੀ ਸ਼ਾਹ ਕਰਾਂਗੇ ਆ। ਲੰਮੀ ਵੇਖੋ ਕਿੱਡੀ ਫਿਰ ਮੈਂ।
ਬਾਕੀ ਲੇਵੇ ਲੂਵੇ ਦੀ ਬਣਤਰ ਬਹੁਤ ਸੋਹਣੀ, ਚੌਰਸ ਮੁੱਢ ਤੋਂ ਅੱਗੋਂ ਸਟਾਰਟਿੰਗ ਬਹੁਤ ਵਧੀਆ ਲੇਵੇ ਦੀ ਹੈ। 10 ਕਿਲੋ ਇਹਨਾਂ ਨੈਟ ਹੋਣਾ।
ਭਾਈ 10 ਦੀ ਗਰੰਟੀ ਆ,
ਇਹ ਜੀ 10 ਤੋਂ ਪਲੱਸ ਹੋਊਗਾ ਇੱਥੇ, ਕੋਈ 10 ਤੋਂ ਬਾਹਰ ਹੀ ਜਵਾਵਾਂਗੇ। ਜੇ ਕੋਈ ਇਦਾਂ ਮੰਗਾਊਗਾ 10 ਕਿਲੋ ਦੀ ਗਾਰੰਟੀ ਦੇ ਕੇ ਤੋਰ ਦਾਂਗੇ।
ਗਰੰਟੀ ਆ, ਗਰੰਟੀ ਭਾਜੀ।
ਲਓ ਜੀ, 10 ਕਿਲੋ ਦੀ ਗਾਰੰਟੀ ਤਸੱਲੀ ਆ, ਕਿਉਂਕਿ ਆ ਨਹੀਂ ਚੰਗੀ ਹੈ ਲੈਂਦੇ ਆ, ਠੀਕ ਆ ਜੀ।
ਸਿੰਗਲ ਹੱਡੀ ਦੀ ਮੈਂ ਵੇਖੋ ਕਿੱਡੀ ਸਾਫ ਸੁਥਰੀ। ਹਾਂਜੀ।
ਮਗਰਲੀਆਂ ਲੱਤਾਂ ਨੂੰ ਵੰਗਾ ਵੀ ਲੈਂਦੀ ਆ।
ਆਹ ਮੰਗਾ ਗਿੱਜੀ ਹੈ ਜੀ।
ਵੰਗਾ ਲੈਂਦੀ ਮੰਗਲ।
ਹਾਂਜੀ ਹਾਂ।
ਠੀਕ ਆ ਜੀ, ਆ ਵਿਖਾ ਦਿਓ ਬੈਕ ਸਾਈਡ ਤੋਂ, ਆ ਕਰੋ ਜੀ। ਸੋ ਜਿੱਦਾਂ ਦੋਸਤੋ ਗਜਾਈ ਹੈ, ਚਲੋ ਕਿਸੇ ਭਰਾ ਨੇ, ਠੀਕ ਹੈ ਜੀ, ਮਗਰਲੀਆਂ ਲੱਤਾਂ ਨੂੰ ਵੰਗਾ ਤੇ ਬੱਚੇ ਬਗੈਰ ਤੇ ਕੱਦ ਕੁੱਦ ਵੱਡਾ।
ਹਾਂਜੀ।
ਭਾਜੀ ਇਹ ਪਤਾ ਕੀ, ਇਹ ਦੂਰੋਂ ਨਹੀਂ ਲਈ ਆ, ਆਪਾਂ ਆਪਦੇ ਚਾਚੇ ਤੋਂ ਹੀ ਲਈ ਆ ਕਰਮ ਵਾਲੀ।
ਇਹ ਕਿੰਨੇ ਤੁਸੀਂ ਚਾਚੇ ਤੋਂ ਲਈ ਆ?
ਹਾਂ ਹਾਂ, ਮੈਂ ਆਪਦੇ ਚਾਚੇ ਤੋਂ ਲਈ ਆ, ਗਰੰਟੀ ਆ।
ਅੱਛਾ ਅੱਛਾ
ਇਹਦੇ ਚਾਚਾ ਤਾਇਆ ਤੋਂ ਹੀ ਆਉਂਦਾ ਸਾਰਾ ਉਧਰੋਂ, ਜਿਹੜਾ ਉਧਰੋਂ ਆਉਣਾ ਫਿਰ ਚਾਚਾ ਤਾਇਆ ਤੋਂ ਆਉਣਾ।
ਅੱਛਾ,
ਉਹ ਫਿਰ ਸਾਰੇ ਚਾਚੇ ਦਾ ਨਹੀਂ, ਇਹ ਆਪਦਾ ਹੀ ਚਾਚਾ ਹੈ।
ਪਿੰਡ ਹੀ ਇਹਦੇ ਮੋਟੋ ਦਾ ਪਿੰਡ ਹੀ ਇਹਦੇ ਚਾਚੇ ਤਾਇਆਂ ਦਾ ਸਾਰਾ।
ਆਹੋ।
ਆਹੋ। ਠੀਕ ਆ ਠੀਕ ਆ।
ਨਹੀਂ ਨਹੀਂ, ਇਹ ਹੁੰਦਾ ਵੀ ਬਗਾਨੇ ਬੰਦੇ ਤੋਂ ਨਹੀਂ ਲਈ, ਇਹ ਆਪਦੇ ਤੋਂ ਲਈ ਕਰਕੇ ਗਰੰਟੀ ਦਿੰਦੇ ਆ।
ਘਰ ਚੋਂ ਲਈ ਆ ਜੀ, ਮੁੱਕ ਦੀ ਗੱਲ ਘਰ ਚੋਂ ਮੈਂ ਲਈ ਆ, ਤਾਂ ਹੀ ਸਾਰੀ ਗੱਲ ਦਾ ਪਤਾ ਕਰਕੇ।
ਉਹਨੇ ਘਰ ਦੇ ਵਿੱਚੋਂ ਲਈ ਬਸ ਬਸ।
ਚਲੋ ਉਦਾਂ ਮੈਂ ਤੇ ਰੁਪਈਏ ਬੜੇ ਮੰਗਦੇ, ਪਹਿਲਾਂ ਤੇ 1.35 ਮੁੱਲ ਕਰਦੇ ਸੀ।
ਪਹਿਲਾਂ ਤੇ ਭਾਜੀ ਤੂੰ 1.25 ਮੰਗਦਾ ਰਿਹਾ ਸੀ ਮੱਝ ਦਾ।
ਹਾਂ ਹਾਂ, ਬਿਲਕੁਲ ਬਿਲਕੁਲ। ਮੈਂ ਨਾ ਵੀ ਉਹਨਾਂ ਦਾ ਕੋਈ ਧੀ ਪੁੱਤ ਦਾ ਨਹੀਂ ਪਤਾ ਕਰਦਾਗਾ, ਜਿੰਨਾ ਅਕਸਰ ਮੱਝ ਡੰਗਰ ਤੁਸੀਂ ਲਿਆ ਕੇ ਆਪਾਂ ਆਨਲਾਈਨ ਮਾਲ ਚੋਂ
ਕਰਨ ਉਹ
ਤੇ ਹੋਰ
ਘਲਾਉਣਾ ਹੁੰਦਾ।
ਫੇਰ ਗੱਲ ਇਹ ਆ ਵੀ ਵੇਖੋ ਹੁਣ ਕਿਉਂ ਦੱਸਾਂ ਕੋਲ ਫੇਰ ਕਿਤੇ ਪੱਲੇ ਕੋ ਪਊਗਾ।
ਭਾਈ ਨਾਲ 10 ਕਿਲੋ ਤੋਕੜ ਨੇ ਥੋੜਾ ਦੇਣਾ, ਸੱਜਰ ਨੇ ਦੱਸ ਦੇਣਾ ਇਹਨੇ।
ਬਿਲਕੁਲ ਬਿਲਕੁਲ। ਨਹੀਂ ਸੱਜਰ ਨੇ ਦੇਣਾ ਨਾਲੇ।
ਅਜੇ ਤਾਂ ਕਰਮ ਵਾਲੀ ਨਾ ਥੋੜਾ।
ਤੇ ਇਹ ਵੀਰ ਸਤਨਾਮ ਕੀ ਮੁੱਲ ਵਾੜੀ, ਕੀ ਡਿਮਾਂਡ ਰਹੂਗੀ ਇਹਦੀ?
ਵੇਖੋ ਜੀ, ਜੇ ਤੇ ਵੀਰ ਝੋਟੀ ਦਾ ਹੁੰਦਾ ਬੱਚਾ ਫੇਰ ਤੇ ਭਾਵੇਂ 95 ਦੀ ਵੇਚਦੀ, ਮੁੱਲ ਨਹੀਂ ਜ਼ਿਆਦਾ, ਮੁੱਲ 80 ਕਰਦੇ, 2000 ਰੁਪਏ ਛੋਟ ਕਰਾਂਗੇ ਇਹਦਾ।
ਆ ਅੱਛਾ ਜੀ, 78 ਦੀ।
ਹਾਂ, 78 ਦੀ ਦਿਆਂਗੇ।
ਕੋਈ ਐਂਡ ਤੋਂ ਹੋਰ ਕੋਈ ਰਾਹ ਸਿਰ?
74 ਦੀ ਦੇ ਦਾਂਗੇ ਭਾਜੀ, 74,000 74,000 ਦੀ ਦੇ ਦਾਂਗੇ।
ਹਾਂਜੀ, 74000 ਦੀ। ਲਓ ਜੀ, 74000 ਦੀ।
ਵੇਖ ਲਓ ਤਾਜੀ ਸੂਈ ਮੈਂ ਆ।
74 ਥੋੜਾ ਜੀ, ਥੋੜਾ ਹੀ 74 ਝੋਟੀ ਚੰਗੀ,
ਨਹੀਂ ਨਹੀਂ, ਕੋਈ ਨਹੀਂ, 74,000 ਦੀ ਦੇ ਦਾਂਗੇ ਭਾਜੀ।
ਲਓ 74 ਦੀ ਦੇ ਦਿਓ ਕੋਈ।
ਪੂਰੀ ਜ਼ਿਆਦੀ ਚੰਗੀ ਵੱਡੀ ਝੋਟੀ ਆ, ਵੇਖ ਲਓ ਲੰਮੀ ਲੰਮੀ ਵੇਖੋ ਕਿੱਡੀ ਆ।
ਨਹੀਂ ਨਹੀਂ, ਬੜੀ ਹੈ, ਚਲੋ ਜਿੰਨੇ ਵੀ ਆ ਸਾਫ ਸੁਥਰੀ ਹੈ ਕਿ ਕੋਈ ਕਿਹੜੀ ਹੈ ਨਾ ਕਿਤੇ ਪਾਸਿਓਂ
ਹਾਂ, ਕਾਲੀ ਸ਼ਾਹ ਵੇਖੋ, ਪੂਛ ਭੌਣਾ ਖੈਂਦੀ ਕਿੱਡੀ ਸੁਥਰੀ ਮੈਂ ਆ।
ਨਹੀਂ ਨਹੀਂ, ਚੰਗੀ ਆ। ਮੈਂ ਚੰਗੀ ਹੈ ਦੋਸਤੋ, ਬਿਲਕੁਲ 10 ਕਿਲੋ ਦੁੱਧ, 11 ਕੁ ਦਿਨਾਂ ਦੀ ਸੂਈ ਆ।
ਹਾਂ, ਦੋ ਧਿਆਲੇ ਇੱਕ ਥਾਂ ਟੇਕੀ ਮੈਂ ਹੋਰ ਵੱਜ ਜਾਣਾ।
ਭਾਜੀ ਅਜੇ ਬੱਚੇ ਦਾ ਕਰਕੇ ਨਾ ਥੋੜਾ ਜਿਹਾ ਮੈਂ ਹੇਰਵਾ ਕਰਦੀ ਆ, ਬੱਚਾ ਜੇ ਮਰ ਗਿਆ।
ਠੀਕ ਆ।
ਪਹਿਲਾਂ 1.25 ਚਾਚਾ ਸਾਡਾ ਮੰਗਦਾ ਰਿਹਾ ਚਲੋ, ਤੇ ਹੁਣ ਚਲੋ ਆਪਾਂ ਮਾਂ ਭਰਾਵਾ ਜੇ ਵਿਕਣੀ ਹੋਈ ਇਹਦਾ ਜਾਇਜ਼ ਜੇ ਮੁੱਲ ਕਰੇਗਾ।
ਹਾਂ ਹਾਂ ਹਾਂ, ਬਸ ਬਸ। ਲਓ ਜੀ, ਸਿਰਫ 74000 ਦੀ ਇਹ ਮਿਲ ਜੂਗੀ, 100 ਕਿਲੋਮੀਟਰ ਤੱਕ ਪਹੁੰਚ ਵੀ ਆ।
ਹਾਂਜੀ।
ਅੱਗੇ ਤੀਜੇ ਨੰਬਰ ਤੇ ਵੀਰ ਸਤਨਾਮ ਆ, ਇਹ ਮੈਂ ਤਾਂ
ਇਹ ਵੀ ਜੀ ਦੂਜਾ ਸੂਆ ਮੈਂ ਸੂਈ ਜੇ, ਸੂਈ ਨੂੰ ਹੋ ਗਏ ਜੇ ਕੋਈ 35 40 ਦਿਨ। ਇਹਦੇ ਮਗਰ ਹੀ ਨੀਲੀ ਰਾਵੀ ਦੀ ਕੱਟੀ ਤੇ ਕੱਟੀ ਨਹੀਂ ਵੀਰਾਂ ਨੇ ਦਿੱਤੀ।
ਓਕੇ। ਅੱਛਾ, ਮਗਰ ਪਿੱਛੇ।
ਉਹ ਆਂਦੇ ਪਹਿਲੇ ਦਿਨ ਤੋਂ ਕੱਟੀ ਅਸੀਂ ਲਾਉਣ ਕਰਕੇ, ਮਤਲਬ ਉਹ ਮੈਂ ਭੜ ਜਗੀ ਆਈ।
ਹਾਂ, ਅੱਜ ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਦੇ ਕੋਲ ਮੈਂ ਕੋਈ 10 ਕਿਲੋ ਦੁੱਧ ਆ।
ਸਮਾਂ
ਇਹਨੂੰ ਮਹੀਨਾ ਮੰਨ ਲੈ, ਕੋਈ 35 ਦਿਨ ਮੰਨ ਲੈ।
ਵੀ ਕੱਟੀ ਰੱਖ ਲਈ ਉਹਨਾਂ ਨੇ। ਹੈਂ।
ਆ ਲੇਵੇ ਲੂਵੇ ਤੇ ਬੜੀ ਪੱਧਰਾ, ਸਿਰਫ ਇਹ ਹੁਣੇ ਆਈ, ਧਾਰਾਂ ਧੁਰਾਂ ਮਾਰੀਆਂ ਤਾਂ ਕਰਕੇ ਥਣੀ ਆਈ ਕਰਕੇ ਨਾ ਲੱਗਦੀ ਥੋੜੀ ਲੌਂਕੀ ਸਾਫ ਬੜੀ, ਚੋਣ ਚਾਣ ਬੜੀ ਖਰੀ ਹੈ।
ਹੂੰ ਹੂੰ,
ਦੁੱਧ 10 ਕਿਲੋ ਹੋਊਗਾ, ਪਹਾੜੇ ਦੇ ਮੈਂ ਮਿਲਦੀ ਹੈ ਵੀ।
ਠੀਕ ਆ।
ਹਾਂ
ਆਹ ਦੇਖੋ, ਹਾਂ ਠੀਕ ਆ, ਇਹਨੂੰ ਵੀ ਤੇ ਇਹਨੂੰ ਤੋਰਦੀ ਮਾੜਾ ਜਿਹਾ। ਲਓ ਜੀ, ਦੁੱਧ 10 ਕਿਲੋ, ਠੀਕ ਆ ਜੀ। ਬੱਚਾ ਸੀਗਾ ਮਗਰ, ਕੱਟੀ ਆ ਨੀਲੀ ਰਾਵੀ ਦੀ, ਵੀਰਾਂ ਦਾ ਵੀ ਉਹ ਜਿੱਥੋਂ ਲਿਆਂਦੀ ਆ ਉਹਨਾਂ ਰੱਖ ਲਈ ਆ ਕੱਟੀ ਬਗੈਰ ਬੱਚੇ, ਹੁਣ ਇੱਥੇ ਆਈ ਆ, ਠੀਕ ਆ ਜੀ।
ਹਾਂਜੀ।
ਐਦਾਂ ਹੀ ਕਰਮਾਂ ਵਾਲੀ ਅੱਗੇ ਜਾਣੀ ਆ। ਤੇ ਇਹ ਫਿਰ ਆਪਣੇ ਕੋਲੋਂ ਮਿਲਣ ਮਿਲਾਉਣ ਦੇ ਵਿੱਚ ਕੋਈ?
ਉਹ ਆਪਣੇ ਕੋਲ ਤਾਂ ਹੁਣੇ ਆਈ ਪਹਾੜੇ ਦੇ ਮੈਂ ਇਹ ਵੀ ਮਤਲਬ ਕੋਈ ਗੱਲ ਹੀ ਨਹੀਂ ਤੇ ਇਦਾਂ ਮਿਲਦੀ ਆ ਉਸੇ 10 ਵਜੇ ਚੋਈ, ਕੋਈ ਗੱਲਬਾਤ ਨਹੀਂ।
ਅੱਛਾ ਅੱਛਾ, ਠੀਕ ਆ।
ਇਹ ਵੀਰ ਸਤਨਾਮ ਫਿਰ ਥੋੜੀ ਚਵਾਈ ਚਵੂਈ ਕਰਕੇ ਲੈ ਕੇ ਆਂਦੀ ਹੈ।
ਆਹੋ, ਤਾਂ ਹੀ ਮੈਂ ਥਣੀ ਆਈ ਆ ਨਾ, ਮਤਲਬ ਧਾਰਾ ਫਿਰ ਪਸਮਾਈ ਜੀ, ਤਾਂ ਕਰਕੇ ਥਣੀ ਆਈ ਲੱਗਦੀ ਆ।
ਹਾਂ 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 ਹਾਂ।
ਫਿਰ ਐ ਪੱਧਰ ਲੇਵੇ ਲੂਵੇ ਬੜੀ ਚੋਣ ਬੜੀ ਸਾਫ਼ ਆ।
ਤੇ ਜ਼ਿਆਦਾ ਦੁੱਧ ਦੁੱਧ ਫਿਰ ਕੋਈ ਨਾੜੀ ਨੂੜੀ ਦੁੱਧ ਵੀ ਜਿਵੇਂ ਆਪਾਂ ਗੱਲ ਕਰਦੇ ਆ ਪਸ਼ੂ ਦੇ ਹੁੰਦਾ, ਬਖਾਲਾ ਬਖੂਲਾ ਥੋੜਾ ਨਿੱਕਰ ਘੱਟ ਵਿਖਾਉਂਦੀ ਆ।
ਹਾਂਜੀ ਹਾਂਜੀ। ਆ ਵਿਖਾਵਾ ਥੋੜਾ ਜਿਹਾ ਮੈਂ ਘੱਟ ਕਰਦੀ, ਦੁੱਧ ਮਿੰਤੀ ਵਾਲਾ 10 ਕਿਲੋ ਹੋਊਗਾ।
ਠੀਕ ਆ, ਠੀਕ ਆ।
ਹਾਂਜੀ
ਲਓ ਜੀ, ਇਹ ਕੱਦ ਢਾਂਚਾ, ਠੀਕ ਆ ਜੀ, ਇਹ ਡਿਟੇਲ ਆ ਸਮੈਂ ਦੀ।
ਹਾਂਜੀ।
ਤੇ ਸੂਈ ਨੂੰ ਤੁਹਾਨੂੰ ਸਮਾਂ ਵੀ ਦੱਸ ਦਿੱਤਾ ਵੀ ਤਕਰੀਬਨ ਮਹੀਨੇ ਦੇ ਹੇਠ ਗੇੜ।
ਬੇਸ਼ੱਕ ਉਹ ਭੈਣ ਭਰਾ ਇੱਥੇ ਲਾਗੋਂ ਮੈਂ ਲਈ ਸਾਰੀ 8-9 ਕਿਲੋਮੀਟਰ ਤੋਂ, ਆਪਾਂ ਬੱਚਾ ਮਗਲੇ ਘਰ ਵਿਖਾ ਦਾਂਗੇ।
ਬਸ ਠੀਕ ਆ।
ਆ ਕੋਈ ਦੂਰੋਂ ਮੈਂ ਨਹੀਂ ਲਈ।
ਆਹ ਦੇਖੋ, ਠੀਕ ਆ। ਤੇ ਇਹਦਾ ਵੀਰ ਸਤਨਾਮ ਕੀ ਲੈਣ ਦੇਣ ਕੀ ਕਰਤਾ ਮੁੱਲ ਅੱਜ?
ਇਹਦਾ ਮੁੱਲ 75 ਕਰਦੇ, 72 ਦੀ ਦੇ ਦਾਂਗੇ।
72 ਦੀ।
ਆਹ ਮੁੱਲ ਜੇ ਆਪਾਂ ਜਾਇਜ਼ ਹੀ ਛੋਟੇ ਛੋਟੇ ਮੁੱਲ ਕਰਦੇ।
ਹਾਂ, 68,000 ਦੀ।
68 ਦੀ ਦੇ ਦਾਂਗੇ ਭਾਜੀ। ਆ ਨਿੱਕੇ ਨਿੱਕੇ ਮੁੱਲ ਕਰਨੇ ਆ।
ਲਓ ਜੀ, 68,000 ਦੀ ਇਹ ਜਾਂਦੀ ਰਹੂਗੀ, ਠੀਕ ਹੈ ਜੀ। ਲੈਣ ਦੇਣ 68,000 ਆ। 10 ਕਿਲੋ ਦੁੱਧ ਜਿਹੜੇ ਵੀਰ ਚਲੋ ਆਨਲਾਈਨ ਮੰਗਾਉਂਦੇ ਆ, ਠੀਕ ਹੈ ਜੀ, ਉਹ ਜੋ ਦੱਸੀ ਜਾਂਦੀ ਚੀਜ਼ ਉਸ ਬਿਹਾਫ ਤੇ।
ਹਾਂ, ਉਹ ਭਾਵੇਂ ਕੋਈ 9 ਦੇ ਭੈਣ ਭਰਾ ਮੰਗਾਏ, ਜੇ ਇੱਥੇ ਆਊ ਇੱਥੇ 10 ਚੋਂ ਆ ਕੇ ਮੈਂ ਦਵਾਂਗੇ।
ਠੀਕ, ਉਹਦਾ 9
ਉਹਦਾ 9 ਦੀ ਗਰੰਟੀ ਦੇ ਦਾਂਗੇ।
ਭਾਜੀ ਇਹ ਨਹੀਂ ਮੈਂ ਕਹਿ ਦਿੱਤਾ, ਭਾਵੇਂ ਇੱਥੇ ਕੋਈ ਤਸੱਲੀ ਕਰ ਲੈ, ਦੁੱਧ ਹੈਗਾ ਮਈਆਂ ਥੱਲੇ, ਫੁੱਲ ਆ ਦੁੱਧ, ਦੁੱਧ ਨਹੀਂ ਛੋਟੀਆਂ।
ਦੁੱਧ ਮਹਿੰਗਾ, ਵੱਡੀਆਂ ਮਈਆਂ ਵਜਨ ਆ ਗਈਆਂ, ਛੋਟੀਆਂ ਮਈਆਂ ਥੋੜਾ।
ਬਸ ਆਹ ਕੱਦ ਕੁੱਦ ਵਜਨ ਹੈਗੇ ਆ, ਮਈਆਂ ਨੇ ਦੁੱਧ ਕੱਢਣਾ ਹੀ ਅੱਛਾ।
ਹਾਂਜੀ। ਇਹ ਵੀ ਦੂਜਾ ਸੂਆ, 6 ਦੰਦ ਦੀ, ਗੱਬਨ ਤਿਆਰ ਜੀ।
ਲਓ ਜੀ, ਗੱਬਣ ਅੱਗੇ ਕੈਟਾਗਰੀ ਆ, ਜਿੰਨੀਆਂ ਮੱਝਾਂ ਆਪਾਂ ਦਿਖਾਉਣੀਆਂ ਤੁਹਾਨੂੰ ਕੋਈ ਤਿੰਨ ਕੁ ਨਾਗ ਨੇ। ਇਹ ਗੱਬਣ ਮੱਝਾਂ ਝੋਟੀਆਂ ਨੇ।
ਹਾਂਜੀ।
ਕੱਦ ਕੁੱਦ ਇਹਦਾ ਵੀ ਕਰਮ ਵਾਲੀ ਦਾ ਵੇਖੋ, ਪਲੀ ਪਲੋਸੀ ਬਹੁਤ ਆ।
ਤੇ ਡਿਜ਼ਾਈਨ ਡਿਜ਼ੂਨ ਵੇਖੋ ਕਿੰਨੇ ਸੁਥਰੇ ਲੱਗੇ।
ਆ ਪੱਧਰੀ ਪੁੱਧਰੀ ਆ ਤੁਹਾਡੇ ਸਾਹਮਣੇ ਆ।
ਹਾਂ, ਐ ਮੈਂ ਨਾ ਗੱਲਾਂ ਹੜਦੇ ਗੱਲ ਤੇ ਸ਼ਹਿਦ ਹੀ ਆਉਂਦਾ ਕਰਮ ਵਾਲੀ ਦਾ।
ਬਾਕੀ ਟਿੱਪਣ ਟੁੱਪਣ ਐ ਨਾ ਆਈ ਵੀਰ ਤਸੱਲੀ ਬਖਸ਼। ਠੀਕ ਆ ਜੀ। ਆ ਮਿੱਤੇ ਐਨੂੰ ਇੱਕ ਵਾਰੀ ਫੇਸ ਵਿਖਾਈ, ਆ ਵਿਖਾ ਦੇ ਮੂੰਹ ਹਨਾ।
ਮੂੰਹ ਥੋੜਾ ਮੂੰਹ ਔਖਾ ਹੋਣਾ ਮੂੰਹ ਠਾਂ ਕਰਕੇ ਖਾ ਦੇ।
ਬਿਲਕੁਲ ਸਿੰਗ ਸੁੰਗ ਪੂਰਾ ਗੋਲ ਆ, ਕੋਈ ਬਣਿਆ ਨਹੀਂ ਆ। ਵੇਖੋ ਓਰੀਜਨਲ ਸਿੰਗ ਆ, ਐ ਪਿੱਛੋਂ ਨੂੰ ਐ ਸਪਰਿੰਗ ਵਾਂਗੂ ਮੁੜਿਆ ਹੋਇਆ, ਠੀਕ ਆ।
ਅੱਖਾਂ ਬਿੱਲੀਆਂ, ਪਾਕਿਸਤਾਨ ਨੀਲੀ ਰਵੀ ਵਾਲੀਆਂ ਅੱਖਾਂ ਲੱਗੀਆਂ ਵੇਖੋ।
ਹਾਂ ਹਾਂ, ਆ ਵਿੱਚ ਨਿਸ਼ਾਨੀਆਂ ਨਿਸ਼ੂਨੀਆਂ ਵੀ ਆ ਗਈਆਂ ਹਨਾ।
ਆਹ ਸਿੰਗਲ ਹੱਡੀ ਦੀ ਮੈਂ ਉੱਤੋਂ ਵੇਖੋ, ਫਿਰ ਲੰਮੀ ਕਿੱਡੀ ਆ।
ਆਹ ਦੇਖੋ,
ਸੁੱਕੀ ਗੂਦ ਆਉਂਦੀ ਹੈ ਚੌਂ ਥਾਂ 'ਚ ਇੱਕੋ ਜਿੱਕਾ ਚੀਪਾ। ਹਾਲੇ ਦਿਨ ਮੈਂ ਕੱਢ ਜਾਣੇ, ਭਾਵੇਂ 2-3 ਦਿਨ ਕੱਢ ਜੇ।
ਲਓ ਜੀ, ਆਹ ਲੇਵੇ ਦਾ ਡਿਜ਼ਾਈਨ ਆ ਕਰਮ ਵਾਲੀ ਦਾ, ਠੀਕ ਆ ਜੀ।
ਹਾਂ,
ਸੋ ਦਿਨ ਕੱਢ ਜੇ, ਦੋ ਕੱਢ ਜੇ, ਤਿੰਨ, ਪੁੱਠੇ ਪਾਠੇ ਦੀ ਬਹੁਤ ਸੋਹਣੀ ਹੈ।
ਚੰਗੇ ਭਲੇ ਮੁਲਾਜ਼ਮ ਬੰਦੇ ਜਿਹਨਾਂ ਤੋਂ ਲਈ ਉਹਨੇ ਵੀ ਪਹਿਲੇ ਝੋਟੀ ਨੇ 12 ਕਿਲੋ ਦੁੱਧ ਦਿੱਤਾ। ਹਾਂਜੀ।
ਹਾਂ, ਵੀ ਚੰਗਾ ਘਿਓ ਘੂ ਚਾਰਿਆ ਅਗਲੇ ਨੇ।
ਆ ਸਾਂਭੀ ਬੜੀ ਸੇਵਾ ਬਹੁਤ ਕੀਤੀ ਹੈ।
ਹਾਂ ਬਿਲਕੁਲ
ਡੇਢ ਦੋ ਬੋਰੀਆਂ ਟ੍ਰਾਂਜੈਕਸ਼ਨ ਚਾਰੀ ਜਾਂਦੀ ਸੀ।
ਬਿਲਕੁਲ। ਆਹ ਦੇਖੋ, ਠੀਕ ਆ, ਡਿਜ਼ਾਈਨ ਡਿਜ਼ੂਨ ਆਹ ਲੇਵੇ ਦਾ, ਠੀਕ ਆ ਜੀ। ਬਾਕੀ ਫਿਟਨੈਸ ਵਾਲਾ ਲੇਵਾ ਪੂਰਾ ਫਿੱਟ ਆਹ ਕਰੋ ਚੈੱਕ।
ਦੇਖੋ, ਬਹੁਤ ਜ਼ਿਆਦਾ ਸੁਥਰੀ ਵੀਰ ਜੀ।
ਹਾਂ
ਰੇ ਚੀਪਾਂ ਉਹਦਾ ਕਿਤੇ ਕੀ ਗੱਲਾਂ ਕਰਦੇ।
ਹਾਂ, ਚੰਗੀ ਆ ਮੈਂ, ਠੀਕ ਆ, ਚਮਕ ਦਮਕ ਪੂਰੀ ਹੈਗੇ,
ਹਾਂ, ਪੂਰੀ ਪੂਰੀ।
ਬੜੀ ਕੇ ਭਾਈ ਕਰਮ ਵਾਲੀ।
ਠੀਕ ਆ। ਤੇ ਇਹ ਵੀਰ ਸਤਨਾਮ ਗੱਬਣ ਮੈਂ ਆ, ਕੀ ਮੁੱਲ ਦੀ ਕੀ ਰੇਟ ਕਰਾਂਗੇ ਇਹਦਾ?
ਮੁੱਲ ਛੁੜਿਆ ਕਰਨਾ, ਮੁੱਲ ਇਹ ਨਹੀਂ ਵੀ ਆਪਾਂ ਮੱਝਾਂ ਲੈਂਦੇ ਆ ਤੇ ਆਪਾਂ ਮੁੱਲ ਚੁੱਕ ਦੇਣਾ, ਕਿਉਂ ਮੁੱਲ ਆਪਣਾ ਪਹਿਲੇ ਦਿਨ ਤੋਂ ਇਹੋ ਬੋਕਸ ਦਾ ਵੀ ਮਾਲ ਬਿਲਕੁਲ ਡਾਊਨ ਰੇਟ ਤੇ ਲੈਣਾ ਜੀ।
ਹਾਂ
ਐ ਨਹੀਂ ਭੈਣ ਭਰਾ ਪੱਲੇ ਏਡੀ ਝੋਟੇ ਵੀ ਜੀ, ਭਾਵੇਂ 1 25 30 ਜੋ ਮਰਜ਼ੀ ਮੁੱਲ ਕਰ ਲਈ ਵੇਚ ਜੂਗੀ।
ਬਿਲਕੁਲ ਜੀ, ਹਾਂਜੀ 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 ਹਾਂਜੀ, ਪੂਰੇ ਲੱਖ ਦੀ,
ਮੁੱਲ ਨਹੀਂ, ਮੁੱਲ ਆਪਾਂ 1.5 ਕਰਦੇ ਆ, ਪੂਰੇ ਲੱਖ ਦੀ ਝੋਟੀ ਦੇ ਦਾਂਗੇ, ਪੂਰੇ ਲੱਖ ਦੀ ਆ।
ਭਾਈ 95,000 ਦੀ ਦੇ ਦਾਂਗੇ।
95 ਦੀ,
95 ਦੀ ਮੇਰਾ ਲੋਕ ਇੱਕ ਇੱਕ 10 ਮੰਗਦਾ ਵਾ ਤੇ ਮੇਰਾ
95,000 ਦੀ ਏਡੀ ਝੋਟੀ ਦੀ ਕੋਈ ਪਹੁੰਚ ਨਹੀਂ ਜੇ ਕਰਦਾ ਇਹ।
ਬਸ ਬਸ।
ਹਾਂ
95 ਦੀ, ਭਾਵੇਂ ਵੇਚਣ ਵਾਲਾ ਵੀ ਲੈ ਜਾਏ ਤਾਂ ਵੀ ਵੇਚ ਲੂਗਾ।
ਨਹੀਂ ਆਮ ਹੋਰ ਆਡਿਆਂ ਦਾ ਵੀ ਚਲੋ ਭੈਣ ਭਰਾਵਾਂ ਦਾ ਫਰਕ ਹਮੇਸ਼ਾ ਸਾਰੇ ਭੈਣ ਭਰਾਵਾਂ ਨੂੰ ਦਿਸਣ ਹੀ
ਹਾਂ,
ਫਰਕ ਆ।
ਡਿਆ ਹੁੰਦਾ ਕਿ।
ਹਾਂਜੀ ਹਾਂਜੀ
ਹਾਂਜੀ ਹਾਂਜੀ। ਨਹੀਂ ਇਹ ਨਹੀਂ ਵੀ ਆਪਾਂ ਮੱਝਾਂ ਲੈਂਦੇ ਆ ਤੇ ਆਪਾਂ ਹੁਣ ਮੁੱਲ ਹੀ 10 15,000 ਵੇਖੋ ਵੀ ਵਾਧੂ ਮਾਲ ਮਹਾਰਾਜ ਦੀ ਕਿਰਪਾ ਨਾਲ ਵਿਕਦਾ ਵੀ ਆ, ਆਉਂਦਾ
ਭਾਈ ਝੋਟੀ ਚੱਲ ਇੱਕ 10 ਦੀ ਵੇਚਦੀ ਆ।
ਹਾਂ
ਵੀ ਆ, ਹੈ ਕਿ ਨਹੀਂ?
ਹਾਂ,
ਹਾਂ ਹਾਂ ਹਾਂ, ਬਿਲਕੁਲ। ਲਓ ਵੀ, ਸੋ ਆਮ ਨਾਰਮਲ ਅੱਡਿਆਂ ਨਾਲੋਂ ਦੋਸਤੋ ਕੋਈ 10-15 ਹਜ਼ਾਰ ਦਾ ਐਵੇਂ ਫਰਕ ਨਾਰਮਲੀ ਤੁਹਾਨੂੰ ਜਿਹੜਾ
95,000 ਦੀ ਦੇ ਦਾਂਗੇ।
ਪਰ ਹਾਂਜੀ ਹਾਂਜੀ।
ਦਿਖਾਈ ਦਿੰਦਾ ਰਹੂਗਾ ਹਮੇਸ਼ਾ। ਬਾਕੀ ਆਹ ਵੇਖੋ ਥਣ, ਠੀਕ ਆ ਜੀ।
12-13 ਕਿਲੋ ਵਾਲੀ ਫਿਰ ਝੋਟੀ ਜੀ।
ਬਾਕੀ ਗੈਪ ਗੂਪ ਵੀ ਚੰਗਾ ਥਣਾਂ ਦੇ ਵਿੱਚ ਤੇ
ਹਾਂਜੀ,
ਮੈਂ ਨਾ ਭਾਈ ਪੂਰੀ ਚੰਗੀ ਆ।
ਚੰਗੇ ਸੋਹਣੇ ਢਾਂਚੇ ਦੀ ਆ।
ਚਲੋ ਤੁਸੀਂ ਵੇਖੋ ਰੋਜ਼ ਪਾਉਂਦੇ ਹੀ ਵੀਡੀਓ ਏਡੀ ਏਡੀ ਦਾ 1 10 15 ਮੰਗਦੇ ਆ ਤੇ ਆਪਾਂ ਵੇਲਾ 95,000 ਦੀ ਹਨਾ।
ਚਲੋ ਮੈਂ ਨਾ ਬਈ ਬਿਲਕੁਲ ਬਿਲਕੁਲ 195,000 ਦੀ, ਚਲੋ ਕੋਈ 3000 3500 ਖਰਚਾ
ਪਹੁੰਚ ਵੀ ਕਰਨੀ ਫਿਰ ਲਾ ਲਓ।
ਆ
ਹਾਂ
ਪਹੁੰਚਦਾ ਹੀ ਆ।
92,000 ਦੀ ਜਾਣੀ ਅਗਲੇ ਦੇ ਘਰੇ,
ਹਾਂਜੀ,
ਬਸ ਬਸ।
92,000 ਦੀ।
ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਮੱਝ ਵਿਖਾ ਦਿੰਦੇ ਵੀ ਗੱਭਣ ਆ ਗਈ ਹੈ ਵੀਰ, ਪਹਿਲਣ
ਇਹ ਪਹਿਲਾ ਸੂਏ ਵੀਰ ਜੀ, ਚਾਰ ਦੰਦ ਝੋਟੀ। ਹਾਂ,
ਪਹਿਲਾਂ
ਦੰਦੀ ਚੌਕੀ ਚਾਰ ਦੰਦ ਤੇ।
ਪਲੂਣ ਜੇ ਪਿਓਰ ਚਾਰ ਦੰਦ ਵਿਖਾ ਦੇ ਮਾੜਾ ਮੂੰਹ। ਪਿਓਰ ਪਿਓਰ ਵੀਰ ਜੀ, ਜਿਹੜੀ ਗੱਲ ਦੱਸਾਂਗੇ ਉਹ ਇਹ ਨਹੀਂ ਵੀ ਉਦਾਂ ਸਿੰਗ ਨਿੱਕਾ ਕਰਕੇ ਚੌਕੀ ਆ ਨਾ ਚੰਗੀ ਆ।
ਲਓ ਵੀ ਠੀਕ ਆ। ਹਾਂ, ਆਹ ਵੇਖੋ ਮੇਰੇ ਭਰਾ, ਠੀਕ ਆ ਜੀ।
ਵੇਖੋ ਅਗਲਾ ਦੁੱਧ ਦਾ ਦੰਦ ਖੜੇ ਜਾਲੇ ਆ ਵੇਖੋ।
ਆਹ ਵੇਖੋ। ਸੋ ਮੈਨੂੰ ਲੱਗਦਾ ਦੋਸਤੋ ਜਿੰਨੀ ਵਾਰੀ ਵੀ ਬਿਲਕੁਲ ਦੰਦਾਂ 'ਚ ਕੋਈ ਚੀਜ਼ ਆਈ ਹੈ ਤੇ ਸਤਨਾਮ ਵੀਰ ਨੇ ਕਲੀਅਰ ਕਰਵਾਇਆ, ਠੀਕ ਆ ਜੀ।
ਆਹੋ, ਕਲੀਅਰ ਕਲੀਅਰ।
ਇਹ ਨਹੀਂ ਵੀ ਕਈ ਵੀਰ, ਚਲੋ ਆਪਾਂ ਹਰੇਕ ਦੀ ਗੱਲ ਨਹੀਂ ਕਰਦੇ, ਕਈ ਦੋਂਦੀ ਕਹਿ ਦੇਣੀ ਤੇ ਨਿਕਲਣੀ ਛਿੱਕੀ, ਉਹ ਗੱਲ ਨਹੀਂ ਵੀ ਜਿਹੜੀ ਗੱਲਬਾਤ ਹੋਈ ਹੈ ਤੁਹਾਨੂੰ ਮੂੰਹ ਫੜ ਕੇ ਤਸੱਲੀ ਕਰਵਾਈ ਗਈ ਹਮੇਸ਼ਾ ਹੀ ਇਸ ਕਿਤੇ ਤੋਂ।
ਨਾ ਗਲਤ ਕੰਮ ਨਹੀਂ ਵੀਰ ਜੀ, ਘਰ ਰੋਜ਼ ਮਾਲ ਵੇਚਣਾ ਮਹਾਰਾਜ ਦੀ ਕਿਰਪਾ। ਹਾਂਜੀ, ਤੇ ਸੁਥਰਾ ਲੈਣਾ। ਵੇਖੋ ਵੱਛੀ 70 ਦੀ ਵੀਰ ਨੂੰ ਵੱਛੀ ਦਿੱਤੀ ਆ, ਵੇਖ ਲਓ 15-16 ਕਿਲੋ ਬੋਲਾ।
ਵੇਖੋ ਮੇਰਾ ਭਰਾ ਡਿਜ਼ਾਈਨ, ਇਹ 70 ਕੀ ਦਿੱਤੀ।
ਇੱਧਰ ਦੇਖੋ, ਇੱਧਰ ਦੇਖੋ, ਇਹ ਨੀ ਵੀ ਸ਼ਾਹੀ ਆ ਲਿਆ ਤੇ ਕੁੜੀਆਂ ਗੋਲੀਆਂ ਚਲਾਊ।
ਇੱਕ ਮਿੰਟ ਵਿੱਚ ਰੋਕ ਲਾ ਇੱਥੇ। ਆਹ
ਇੱਧਰ ਦੇਖੋ, ਬਿਨਾਂ ਮੰਗੇ ਤੋਂ ਚਵਾ ਕੇ ਦਿੱਤੀ ਜੇ।
ਹਾਂ ਵੀ ਵੇਖੋ ਲਾਲ ਰੰਗ ਆ, ਵੀ ਲਾਲ ਰੰਗ ਤੋਂ ਬਹੁਤੇ ਭੈਣ ਭਰਾ ਚਾਲੂ ਹੋ ਜਾਂਦੇ, ਪਤਾ ਨਹੀਂ ਕੀ ਸ਼ੈ ਆ।
ਹਾਂ ਹਾਂ ਹੂੰ
ਇਹਨੇ ਕਰਮਾਂ ਵਾਲੀ ਨੇ ਵੇਖੋ ਪੂਰਾ ਵਹਿਮ ਵਹਿਮ ਕੱਢ ਤੇ ਵਹਿਮ ਤੋੜਦੇ, ਠੀਕ ਆ ਜੀ।
ਹਾਂ, ਪਰਸੋਂ ਦੀ ਸੂਈ, ਮਗਰ ਬੱਚਾ ਵੀਡੀਓ ਤੇ ਜਾਣ ਹੀ।
ਵੈੜ ਵੇਖੋ, ਮਗਰ ਵੀ ਬੱਚਾ ਸੀ, ਬੱਚਾ
ਚਲੋ ਵੀਰ ਆ ਗਿਆ ਤੇ ਬਦੋ ਬਦੀ ਫਿਰ ਉਹਦਾ ਮੈਂ ਖੜਨੀ ਖੜਨੀ।
ਨਹੀਂ ਚੰਗੀ ਵੈੜ, ਮੁਰੀਦ
ਹਾਂ
ਬਹੁਤ ਚੰਗੀ ਸੀ ਭਾਜੀ, ਬਹੁਤ।
ਬਹੁਤੇ ਮੁਰੀਦ ਹੋਣੇ ਸੀ ਆ ਚੀਜ਼ ਦੇ ਵੀ।
ਹਾਂ,
ਹਾਂਜੀ ਹਾਂਜੀ,
ਹਾਂ ਵੈੜ ਚੰਗੀ ਆ।
ਇਹਦੇ ਦੇ
ਇਹ ਵਿਕ ਗਈ ਨਾ ਹੁਣ, ਇਹ ਵਿਕ ਗਈ ਆ।
ਇਹ ਵੇਖੀ ਆਇਆ ਭਾਊ ਗੱਡੀ ਚ ਲੱਗੇ ਚੜਾਉਣ
ਠੀਕ ਆ ਠੀਕ ਆ। ਆ ਜਿਹੜੀ ਦੋਸਤੋ ਆਪਾਂ ਝੋਟੀ ਵਿਖਾ ਰਹੇ ਆ, ਪਹਿਲਾ ਸੂਆ ਪਲੂਣ ਕੱਟੀ ਦਿਖਾ ਰਹੇ ਆ ਵੀ।
ਚੜਾ ਲਈ।
ਤੇ ਇੱਥੇ ਇੱਕ ਮਿੰਟ ਰੋਕ ਲਾ ਵੀਰੇ, ਆ ਰੋਕ ਲਾ ਲੈ। ਆ ਵੇਖੋ ਜੀ, ਵੇਖੋ ਥਣ ਲੱਗਾ ਕਰਮ ਵਾਲੀ ਨੂੰ, ਕਟੀਆਂ ਵਾਲਾ ਥਣ, ਪਹਿਲਾਂ ਝੋਟੀਆਂ ਵਾਲਾ ਥਣ ਵੇਖੋ, ਪੂਰਾ ਮੁੱਠੀ ਮੁੱਠੀ ਥਣ ਕੱਢੂ ਕਰਮ ਵਾਲੀ। ਵੇਖੋ ਤੁਹਾਡੇ ਸਾਹਮਣੇ ਡਿਜ਼ਾਈਨ। ਆਹ ਵੇਖੋ ਬੈਕ ਸਾਈਡ ਤੋਂ,
ਬਹੁਤ ਚੰਗੀ ਦੇਖੋ ਜੀ, ਬਟਰਾਂ ਵਾਲਾ ਲੇਵਾ ਝੋਟੀ, ਢਿੱਲ ਢੁੱਲ ਖੁੱਲੀ ਡੁੱਲੀ ਪੂਰੀ ਵਾਲੇ ਫੁੱਲ ਝੋਟੀ ਬਣੂਗੀ।
ਹਾਂ ਲੇਪਟੀ ਲੂਪਟੀ ਬਹੁਤ ਸੋਹਣੀ ਆ, ਕੱਢ ਜੂਗੀ।
ਹਾਲੇ ਦਿਨ 5-6 ਝੋਟੀ ਕੱਢ ਜਾਣੇ ਆ। ਹਾਂਜੀ,
ਸੋ ਹਫਤਾ ਅੰਗ ਕੇ ਕੋਈ ਵੀ ਵੀਰ ਸੌਦਾ ਕਰ ਲੇ।
ਹਫ਼ਤਾ। ਹਾਂਜੀ ਹਾਂਜੀ,
ਬਿਲਕੁਲ ਬਰੀਕ ਆ, ਪਤਲਾ, ਬਿਲਕੁਲ ਗੰਢੇ ਦੇ ਛਿਲਕ ਜਿਹਾ ਪਿੰਡਾ।
ਆਹ ਥਾਣ ਦੂਰ ਆ।
ਭਾਈ ਥਣ ਵੀ ਇਹਨੂੰ ਦੋਹਰਾ ਲੱਗਾ ਹੀ ਕਰਮ ਵਾਲੀ ਨੂੰ, ਵੇਲਾ ਰੋਕ ਰੋਕ ਦਾ ਥਣ ਲੱਗਾ ਹੀ ਹੁਣੇ ਆ।
ਹਾਂ ਬਹੁਤ ਨਹੀਂ ਚੰਗੀ ਕੁਆਲਿਟੀ ਹੈ।
ਬੜੇ ਸੁਥਰੇ ਬੰਦੇ, ਚੇਅਰਮੈਨ ਬੰਦੇ ਜਿਨ੍ਹਾਂ ਤੋਂ ਲਈ, ਬੜੇ ਸਾਫ ਸੁਥਰੇ ਬੰਦੇ ਆਪਣੇ ਸੱਜਣ ਹੀ।
ਹਾਂ ਅੱਜ ਜਿੰਨੇ ਵੀ ਪਸ਼ੂ ਸਾਰੇ ਆਉਂਦੇ ਵਾਲਿਆਂ ਬੰਦਿਆਂ ਕੋਲੋਂ ਆਏ
ਉਹਦੇ ਵਾਲਿਆਂ ਤੋਂ ਆਏ ਆ, ਇੱਥੋਂ ਲਾਗੋਂ ਲਈ 5-6 ਕਿਲੋਮੀਟਰ ਤੋਂ, ਇੱਥੇ ਸਾਡੇ
ਆਪਦੇ ਵਾਲੇ
ਆ। ਠੀਕ ਆ ਠੀਕ ਆ, ਲੈ
ਲਾਗੇ ਚੇਅਰਮੈਨ ਸਾਹਿਬ ਆ, ਉਹਨਾਂ ਤੋਂ ਲਈ।
ਅੱਜ ਚਾਚਿਆਂ ਕੋਲੋਂ, ਅੱਜ ਆਪਣੇ ਬੰਦਿਆਂ ਤੋਂ ਸਾਰੇ
ਵੀ ਠੀਕ ਆ। ਹੈ ਅੱਜ ਵੱਡੇ ਵੱਡੇ ਅਫਸਰਾਂ ਕੋਲੋਂ ਆਏ ਆ ਪਸ਼ੂ।
ਆਹ
ਆਹੋ ਠੀਕ ਆ, ਨਹੀਂ ਚੰਗੀ ਕੱਟੀ ਆ।
ਹਾਂਜੀ,
ਹਾਂ
ਪੂਰੀ ਚੰਗੀ ਝੋਟੀ ਵੀਰ ਜੀ, ਲੇਵਾ ਖੁੱਲਾ ਲੇਵਾ, ਫਿਰ ਇਹ ਨੀ ਵੀ ਨਿੱਕੀ ਜੀ ਟਾਇਰ ਜੀ ਚੱਡੀ ਆ ਤੇ ਬਿੰਦੀਆਂ ਦਾ ਲੇਵਾ ਵੇਖੋ, ਹਲੇ ਝੋਟੀ ਪੂਰੀ ਫੁੱਲ ਵਾਨੀ ਕਰਨ ਵਾਲੀ ਆ।
ਹਾਂ ਹਾਂ ਨਹੀਂ ਬਟਨਾਂ ਲਾ ਕੇ ਖੁੱਲੂਗੀ ਅਜੇ ਕੱਲ ਥੱਲਿਓਂ ਕਾਫੀ।
ਆ ਪੂਰੀ ਫੁੱਲ ਗੁੱਬ ਗੱਬ ਵਾਲੀ ਝੋਟੀ ਆ।
ਸੋ ਬਿੰਦੀਆਂ ਬਟਨਾਂ ਵਾਲਾ ਲੇਵਾ, ਸੋ ਡਿਜ਼ਾਈਨ ਕੱਟੀ ਦਾ ਚੰਗਾ।
ਹਾਂਜੀ
ਬਾਕੀ ਦੰਦੀ ਦੋਸਤੋ ਕਨਫਰਮ ਕਰਾਈ ਦਿੱਤੀ ਆ।
ਹਾਂਜੀ ਹਾਂਜੀ,
ਪੁੱਠਾ ਪਾਠਾ ਮੇਰਾ ਵੀਰ ਇੱਕ ਵਾਰੀ ਮਾਰੋ ਨੀਗਾ। ਆਹ ਪੁੱਠਾ ਪਿੱਠ ਪੁੜਾ ਲੱਗਾ ਕਰਮ ਵਾਲੀ ਨੂੰ, ਠੀਕ ਆ।
ਪੈਨ ਦੀ ਸੁਣਾਈ, ਪੈਨ ਦੀ ਪੈਨ ਦੀ ਪੈਨ ਦੀ ਪੈਨ ਦੀ
ਸੋ ਸੋਹਣੀ ਕੱਟੀ ਆ। ਬਾਕੀ ਮੇਰਾ ਭਰਾ ਪਾਉਂਦਿਆਂ ਸਾਰੇ, ਠੀਕ ਆ ਜੀ, ਮੇਲਾ ਲੁੱਟਣ ਵਾਲੀ ਗੱਲ ਆ।
ਪੈਨ
ਵੀਰ ਸੱਤੇ ਕੀ ਵੇ ਦੀ ਡਿਮਾਂਡ ਹੈ? ਲੜਾਈ ਕਰਨ ਲੱਗ ਪਏ ਜੋ ਪਹਿਲਾਂ ਹੀ
ਕੱਟ
ਆਹ ਮੁੱਲ ਜ਼ਿਆਦਾ ਪਾਉਣਾ, ਮੈਂ ਨਹੀਂ ਘੱਟ ਪਾਉਣਾ ਏ।
ਕੱਟੀ ਵੀ ਜੀ, ਮੈਂ ਤੁਹਾਨੂੰ ਨਾ ਕਰਾਈਏ ਕੱਟੀ, ਤੁਹਾਨੂੰ ਨਾ ਕਰਾਈਏ ਹੈ।
ਹੈ। ਨਹੀਂ ਮੈਂ ਨਾ ਯਾਰ ਆਪੇ ਕਰ ਦੋ।
ਕੱਟੀ 85,000 ਰੁਪਏ ਦੀ ਆ,
ਨਹੀਂ ਦੱਸ ਲਾ
ਹਾਂ
ਹੈ ਕਿ ਨਹੀਂ? ਅਸੀਂ ਨਹੀਂ ਜ਼ਿਆਦਾ
ਚੱਲ ਦੱਸ
ਤੇ ਚੰਗੀ
ਮੁੱਲ ਕਰਨਾ, 80 ਚੋਂ 2000 ਰੁਪਏ ਛੱਡ ਦਾਂਗੇ, 75
ਦੇ ਭਾਈ
ਆ ਇੱਥੇ ਮੈਂ ਕਹਿਣਾ ਸੀ ਵੈਸੇ, ਚਲੋ ਹੁਣ ਤੁਸੀਂ ਵੇਖ ਲਓ।
ਦੀ।
ਕਿੰਨੇ ਦੀ?
85,000 ਦੀ ਕੱਟੀ ਵੀ ਜੀ ਹੈਗੀ ਆ ਤੇ।
ਹਾਂ 85 ਦੀ ਹੈਗੀ ਏ।
ਆਹੋ,
ਚਲ ਆਪਾਂ ਚਲੋ 78 ਨਹੀਂ ਤੇ ਕੋਈ ਐਂਡ ਤੋਂ ਐਂਡ ਕਰਕੇ ਦੇ ਦਈਏ ਜਾਇਜ਼।
ਅਸੀਂ ਨਾ 78 ਲੈਣਾ ਨਾ 75 ਲੈਣਾ ਵਾ
ਆਹੋ
ਨਹੀਂ ਭਾਈ, ਕੋਈ 78 ਨਹੀਂ, ਮੇਰੀ ਗੱਲ ਸੁਣ ਲਾ,
ਅਸੀਂ।
ਹਾਂ
ਇਹ ਘਾਟਾ ਗਿਆ ਛੋਟੀ ਬੱਚੇ।
70,000 ਦੀ ਦੇਣੀ ਆ, 70 ਪੂਰੇ।
70 ਦੀ ਹੋਰ ਵੀ ਵੱਜਦੀ ਛਾਲ।
ਨਹੀਂ ਨਹੀਂ, ਹੁਣ ਨਹੀਂ, 70 ਦੇ ਲੋ ਚੰਗੀ 85,000 ਦੀ ਵੀ ਝੋਟੀ
ਨਹੀਂ ਨਹੀਂ, 70 ਦੀ ਭਾਜੀ ਵੇਲਾ
ਲਓ ਜੀ, 70,000 ਦੀ ਕੱਟੀ ਚੈੱਕ ਕਰੋ, 70,000 ਦੀ ਕੱਟੀ ਮਿਲਣੀ ਹੈ।
ਜੀ, ਇਧਰ ਲੋ। ਆਹੋ,
ਦੰਦੀ ਤੁਹਾਨੂੰ ਦੱਸਤਾ ਚੌਕੀ, ਚਾਰ ਦੰਦ ਕੱਟੀ ਆ, ਠੀਕ ਆ।
ਠੰਡੀ ਧੀਰੀ, ਚਾਰ ਦੰਦ, ਅਗਲੇ ਦੇ ਘਰ ਜਾ ਕੇ ਤਪਾ ਕੇ ਤਸੱਲੀ ਕਰਾ ਕੇ ਆਵਾਂ।
ਜਿੱਦਾਂ ਮਰਜ਼ੀ ਮੇਰਾ ਭਰਾ ਤਸੱਲੀਆਂ ਕਰੋ, ਬਹੁਤ ਪਿਆਰੀ ਕੱਟੀ ਆ, ਪਸੰਦ ਆਊਗੀ, ਛੋਟੀ ਸਿੰਗੀ ਆ, ਬਰੀਕ। ਇੱਧਰ ਇੱਕ ਤੁਹਾਨੂੰ ਮੱਝ ਵਿਖਾ ਦਿੰਨੇ ਆ ਇਹ।
ਹਾਂਜੀ, ਹਾਂ, ਇਹਨੂੰ ਕੋਈ ਮਤਲਬ ਦੰਦ ਖੁਰਮਾ ਇਹਦਾ ਕੁਹਾੜੇ ਵਰਗਾ ਜੇ, ਨਵੀਂ ਨਰੋਈ, ਚਿਹਰਾ ਚੂਰਾ ਵੇਖੋ, ਥੋੜੀ ਜਿਹੀ ਫਿੱਕੀ ਆ।
ਹਾਂਜੀ, ਹਾਂ ਹਾਂ
ਹਾਂ,
ਸਮਝ ਨਹੀਂ ਕਿਸੇ ਨੇ ਭਾਜੀ ਵਿਚਾਰੇ।
ਹਾਂ,
ਬਾਕੀ ਥਣਾ ਦੀ ਭਾਰ ਦੀ ਆਪਣੀ ਫੁੱਲ ਗਰੰਟੀ। ਹੁਣੇ ਆਈ ਤੇ ਚਲੋ ਘੰਟਾ ਲੇਵਾ ਵੇਖੋ ਭਲਵਾਨਾਂ ਵਾਂਗੂ, ਮੈਂ ਦੁੱਧ ਸਿਰਫ ਸੇਵਾ ਨੇ।
ਮੈਂ ਨਾ ਚਲੋ ਜਿੰਨੀ ਸਾਂਭੀ ਉਹਨੂੰ ਦਾਤ ਦੇਣੀ ਚਾਹੀਦੀ ਵੀ ਵਾਹਵਾ ਸਾਂਭੀ ਅਜੇ ਤੱਕ।
ਆਹੋ, ਨਿਕੰਮੇ ਪਤਾ ਨੀ ਲੋਕ ਕੀ ਕਰਦੇ। ਵੇਖੋ ਜੀ ਕਿੱਡੀ ਚੰਗੀ, ਮੈਂ ਤੇ ਕੋਲ ਪੱਠੇ ਨਹੀਂ ਵਿਖਾਇਆ ਜੀ।
ਲੈ ਵੀ ਇਹ ਦੋਸਤੋ ਬਿਲਕੁਲ ਲੇਵੇ ਦੀ ਬਣਤਰ, ਇੱਥੋਂ ਢਾਂਚਾ ਵਿਖਾ ਦਿੰਦੇ ਆ, ਕੋਈ ਚੌਥਾ ਮੰਨੇ, ਕੋਈ ਤੀਜਾ, ਕੋਈ ਪੰਜਵਾਂ, ਆਪਦੀ ਸਮਝ ਲਾ ਲਿਓ।
ਆ
ਬਾਕੀ ਦੰਦ ਚੈੱਕ ਕਰਾ ਦਈਏ
ਸਮਝ ਲਾਵੇ ਭਾਵੇਂ ਕੋਈ, ਭਾਵੇਂ
ਦੰਦ
ਮਿੱਤੇ,
ਪੰਜਵਾਂ ਲਾਵੇ, ਛੇਵਾਂ ਲਾਵੇ।
ਪੂਰੇ 8 ਗਣਾ ਦਾਂਗੇ, 8 ਦੰਦ ਪੂਰੇ ਗਣਾ ਦਾਂਗੇ ਇਹਨਾਂ ਕੋਈ 8।
ਦੰਦ ਕਲੀਆਂ ਵਰਗੇ ਕਹਿੰਦੇ ਵੀ ਕਲੀਆਂ ਵਰਗੇ ਆ, ਵੀ ਕਲੀਆਂ ਵਰਗੇ ਦੰਦ ਆ, ਵੀ ਕੁਹਾੜਿਆਂ ਵਰਗੇ ਕਹਿ ਲਓ ਹੈ।
ਆ ਵੇਖੋ ਕਲੀਆਂ ਵਰਗਾ ਵੇਖੋ, ਇਹ ਦੇਖੋ, ਇਹ ਦੇਖੋ ਪਹਾੜਿਆਂ ਕਿਹੜੇ ਕਿਹੜੇ ਦੰਦ ਕੁੜੀ ਸਾਰੀ ਜੱਗੀ ਸੇਵਾ ਨਹੀਂ ਲੋਕ ਗੱਲ ਤੇ।
ਆ ਵੇ ਵੀ ਦੰਦ ਸਾਰੇ ਪੂਰੇ ਹੈ। ਬਿਲਕੁਲ ਬਿਲਕੁਲ,
ਇਹ ਭਾਜੀ ਆਪਦੀ ਸਮਝ ਲਾਵੇ ਕੋਈ, ਅਸੀਂ ਨਹੀਂ ਆਖਣਾ
ਆ ਸੂਬੇ ਸੂਬੇ ਨਹੀਂ, ਸੂਆ ਸਾਡੇ ਲੋਕ ਭਾਵੇਂ ਦੂਜਾ ਕੇਲੇ, ਭਾਵੇਂ ਕੋਈ ਤੀਜਾ ਕੇਲੇ, ਭਾਵੇਂ ਕੋਈ ਅੱਠਵਾਂ ਕੇਲੇ, ਅਸੀਂ ਤੇ ਨਾ ਵੀ ਥਣਾਂ ਦੀ ਤੇ ਭਾਰ ਦੀ ਗਰੰਟੀ ਦੇ ਦਾਂਗੇ।
ਹਾਂ ਨਹੀਂ ਨਹੀਂ, ਆਪਦੀ ਸਮਝ ਲਾਉਣਾ, ਠੀਕ ਆ ਜੀ।
ਅਸੀਂ ਤਾਂ ਇੰਨਾ ਹੈਗਾ ਹੀ ਮੁੱਲ ਤੋਕੜਾਂ ਦਾ ਕਰਾਂਗੇ।
ਮੁੱਲ ਨਿਗਾਹ ਆ।
ਅਮਿਤ ਇੱਕ ਮਿੰਟ ਰੋਕਣਾ ਬਾਈ।
ਤੇ ਲੇਵਾ ਵੇਖ ਲੋ ਕਿੰਨਾ ਖੁੱਲਾ ਕੁੜਿਆ, ਲਾਲ ਚੱਟਾ ਕੁੜੀ ਇਹ ਦੇਖੋ ਹੈਂ।
ਲਓ ਜੀ, ਹਾਂ
ਤੇ ਸੁੱਕੀ ਵੀਰ ਜੀ ਗੂਨ ਆਉਂਦੀ, ਆਪਾਂ ਵਧੀਆ ਗੱਲ ਤੇ ਤਪਾ ਵੀ ਦਿੰਦੇ ਆ।
ਠੀਕ ਆ।
ਫੋਰਸ ਕਰ ਲੈਣ ਦੋ।
ਲਓ ਜੀ, ਇਹ ਲੇਵੇ ਦੀ ਬਣਤਰ ਆ ਬੈਕ ਸਾਈਡ ਤੋਂ, ਠੀਕ ਆ ਜੀ।
ਆ ਵੇਖ ਲੋ ਇੱਟੇ ਵਰਗਾ ਫੋਰਸ ਕਰਦੀ ਜੀ।
ਹਾਂ ਕੋਈ ਗੱਲ ਨਹੀਂ, ਆ ਲਓ ਜੀ, ਕੋਈ ਨੀ ਕੋਈ ਨੀ। ਲਓ ਜੀ, ਠੀਕ ਆ ਜੀ। ਬਾਕੀ ਮੇਰਾ ਭਰਾ ਦੁੱਧ ਨੇ ਕਰਮ ਵਾਲੀ ਨੇ, ਠੀਕ ਆ ਜੀ, ਜਿਹੜਾ ਪਸ਼ੂ ਸੂਣਾ ਉਹਨੇ ਦੁੱਧ ਦਿੱਤੀ ਜਾਣਾ, ਬਾਕੀ ਸੇਵਾ ਚੰਗੀ ਕਰਨੀ।
ਉਹ ਵੀਰ ਜੀ ਸੇਵਾ ਵਾਲੇ ਥਾਂ ਚਲ ਗਈ, ਦੋ ਬੋਰੀਆਂ ਬਣੀ ਵੇ ਖਲ ਪੈ ਗਈ ਨਾ, ਤੇ ਮੈਂ ਨੇ ਦੁੱਧ 10 ਕਿਲੋ ਦੇਈ ਜਾਣਾ।
ਹਾਂ ਦੱਸੋਗੇ ਦੀ ਨੁਹਾਰ ਚੇਂਜ ਹੋ ਜਾਣੀ ਉਤੋਂ ਪਿੰਡੇ ਪੁੰਡੇ ਦੀ।
ਆਹੋ,
ਵੀਰ ਸੱਤੇ ਚਾਰੇ ਥਾਂ ਚੱਲਦੇ ਨਾ,
ਭਾਜੀ ਚਾਰ ਚਾਰੇ ਇੱਕ ਵਿਖਾ
ਹਾਂ ਹਾਂ, ਜਾ ਰਹੇ ਹੈਗੇ।
ਉਹ ਬੱਚੀ ਪੁੱਚੀ ਤੇ ਨਹੀਂ ਚੱਲਦੀ ਵਿੱਚ।
ਦਈਏ।
ਨਹੀਂ ਉਹ ਅਸੀਂ ਹੁਣ ਤੇ ਨਹੀਂ ਹਾਲੇ, ਭਾਵੇਂ ਆਉਣਾ ਉਹ ਮਾੜਾ ਮੋਟਾ ਡੋਕਾ ਮਣਕਾ ਤਪਾ ਦੇ, ਤਪਾ ਦੇ। ਇੱਥੇ ਦੇਖੋ ਸਾਲੇ ਸੁੱਕੀ ਗੂਨ ਆਉਣੀ ਹਲੇ, ਵੇਖੋ ਹਲੇ 8 ਦਿਨ ਨਹੀਂ
ਇਧਰ ਆਓ ਭਾਈ, ਇਧਰ ਸੁੱਕੀ।
ਆਹ ਦੇਖ, ਲੈ ਵੀ,
ਮੈਂ ਸੁਣਦੀ। ਇਹ 2 ਕਿਲੋ ਘਿਓ ਆ ਗਿਆ ਤੇ ਬਹਿ ਬਹਿ ਨਹੀਂ ਆ।
ਲੈ ਵੀ ਕਰੋ ਚੈੱਕ, ਹਜੇ ਨਹੀਂ ਕੋਈ ਚੱਜ ਖਿਆਲ, ਹਜੇ ਲੈ ਜੂ ਸਮਾਂ ਹਫਤਾ 8 ਦਿਨ ਹੈ।
ਆਹ
ਹਜੇ ਢਿੱਲ ਢੁੱਲ ਸਾਰੀ ਬਖਾਲਾ ਢਿੱਲ ਹੀ ਪਈ ਹੈ ਸਾਰੀ।
ਨਹੀਂ ਬਹੁਤ ਚੰਗੀ ਵੀਰ ਜੀ, ਮੈਂ ਹਾਲੇ 7-8 ਦਿਨ ਕੱਢ ਜਾਣੇ ਮੈਨੇ। ਥਣਾ ਸੋਨੇ ਦੇ ਆਪਾਂ ਗਰੰਟੀ ਦੇ ਦਾਂ, ਕੋਈ ਚੱਕਰ ਨਹੀਂ ਜੀ।
ਲਓ ਜੀ, ਟਿੱਪਣ ਬਿਲਕੁਲ ਐ ਗੂੰਦ ਆਉਂਦੀ ਸੁੱਕੀ, ਠੀਕ ਆ ਜੀ।
ਇਹ ਨਹੀਂ ਵੀ ਮੁੱਲ ਛੋਟਾ ਤੇ ਕੋਈ ਮੁੱਲ ਥਣ ਹੋਣਗੇ ਗਲਤ ਹੋਣਗੇ, ਸੋਨੇ ਵਰਗੀ ਹੋਊਗੀ।
ਹਾਂ ਲੈ ਵੀ ਇਹਦਾ ਵੀਰ ਸਤਨਾਮ
ਪੰਜਵਾਂ ਥਾਣੇ ਆਪਾਂ ਨਹੀਂ ਤਿੱਪ ਕੇ ਵੇਖਿਆ, ਉਹ ਤੇ ਨਹੀਂ ਚੱਲਦਾ, ਪਤਾ ਨਹੀਂ ਵੀ ਡੋਕਾ ਮਣਕਾ ਆਉਂਦਾ ਕਿ ਨਹੀਂ ਆਉਂਦਾ।
ਆ। ਤੇ ਕੀ ਮੁੱਲ ਕਿੰਨੇ ਦੀ ਦੇ ਦਈਏ?
ਵੇਖ ਲਓ, 60 ਦੀ ਦੇ ਦਈਏ।
ਕਰ ਦਈਏ ਮਾਨ 55 55 ਚ ਖੁੱਲੇ ਡੁੱਲੇ।
ਨਹੀਂ 55 ਲਿਆ ਤੇ ਫਿਰ ਤੇ ਆਪਾਂ ਬਹੁਤ ਰੁਪਈਏ ਲੈ ਲੇਗੇ।
ਥੱਲੇ ਆ ਜਾਓ।
ਨਹੀਂ ਭਾਈ, ਇਹ ਤੋਕੜਾਂ ਦਾ ਮੁੱਲ ਕਰ ਦੇਣਾ, ਤੋਕੜਾਂ ਦਾ ਵੀ ਥੋੜਾ।
ਆਹ ਪੂਰੇ 50,000 ਦੀ ਮੈਂ ਦੀ ਪਹੁੰਚ ਕਰ ਦਾਂਗੇ।
ਆਹੋ ਪੂਰੇ ਦੀ।
ਨਹੀਂ ਭਾਈ, 45,000 ਦੇ ਦਾਂਗੇ,
ਉਹ ਨਹੀਂ,
ਉਹ ਬੱਲੇ ਸੁਹਾਨਾ, ਬੜੀ ਸੱਟ ਮਾਰੀ ਉਹ 45,000।
45,000 ਦੀ, 45 ਦੀ ਦੇ ਦਾਂਗੇ। ਵੇਖ ਲਓ, ਤੋਕੜ ਵੀ ਤੇ ਕਿਸੇ ਨੇ ਦੇਣੀ।
ਪੰਜ ਪੰਜ ਯਾ 45,000 ਦੀ ਤੇ ਆਤਾ ਵਾ ਦਫਾ ਨਾ ਉਹਦਾ ਉਹ ਨਹੀਂ ਪੱਲੇ ਪੈਣ ਦਿੰਦਾ।
ਲਓ ਜੀ, 45,000 ਦੀ ਆ, ਠੀਕ ਆ ਜੀ। ਨਾ ਤੋਕੜ ਆਉਣੀ ਹੈ ਤੇ ਨਾ ਹੀ ਤਿੱਲੜ ਆਉਣੀ ਇਹਦੇ ਚ, ਚੌ ਥਣਾਂ ਦੇ ਵਿੱਚ ਆਹ ਭਲੂਣ ਹੈਗੀ ਇੱਕ ਪਾਸੇ ਹਨਾ, ਆਹ ਭਲੂਣ ਹੈਗੀ।
ਆਹ ਲਿਆ ਵੇਖੋ ਜੀ ਪੂਰੀ ਆਹੋ ਆ ਮਾਸਾ ਕੁ ਪਾ ਲਿਆ, ਆਹ ਆਹ ਪਾ ਲਿਆ। ਸਾਫ ਸੁਥਰੀ ਮੈਂ ਵੀਰ ਜੀ ਵਧੀਆ ਡੇਅਰੀ।
ਲਓ ਜੀ, 45,000 ਦੇ ਵਿੱਚ ਦੋਸਤੋ ਜਾਊਗੀ ਆ ਮੱਝ।
ਆਹ ਹਾਂ,
ਬਾਕੀ ਡਿਜ਼ਾਈਨ ਪ੍ਰੋਪਰ ਤੁਹਾਨੂੰ ਦਿਖਾਤਾ, ਪਿੰਡਿਓਂ ਹਾਈਟ ਕੱਦ ਮੀਡੀਅਮ, ਬਾਕੀ ਵਜਨ ਵਟਾ, ਪੇਟ ਢਿੱਡ ਪੂਰਾ ਕਰਮ ਵਾਲੀ ਦਾ ਭਾਰਾ।
ਹਾਂਜੀ।
ਤੇ ਬਾਕੀ ਮੇਰਾ ਵੀਰ ਕਰੋ ਪਹਿਲ ਕਦਮੀ।
ਉਹਦਾ ਵੀ ਚਲੋ ਦੇਤੀ ਆ ਤਾਂ ਮੈਂ ਭਾਵੇਂ 55 ਦੀ ਵੇਚ ਲਿਆ, ਚਲੋ ਕੋਈ ਨਹੀਂ, ਮੋਹਰਾ ਬਹੁਤਾ ਹੀ।
ਨਹੀਂ ਨਹੀਂ, 45 ਦੇ ਦਾਂਗੇ ਭਾਜੀ, 45 ਦਾ।
ਆ ਨਹੀਂ ਨਹੀਂ, ਚਲੋ ਵਧੀਆ ਗੱਲ, ਲੈਸ ਕਰਕੇ ਦਈਏ ਮਾਲਕ।
ਚਲੋ ਜਦੋਂ ਆ ਤਾਂ ਹੋ ਗਿਆ 45 45 ਕਿਤੇ 90 ਥੋੜਾ ਹੈਗਾ।
90 ਕੀਮਤਾਂ ਮੁੜ ਕੇ ਤੂੰ ਭਾਵੇਂ ਆਇਆ ਨੂੰ ਆਖੇ ਬਾਬੂ ਇਹ ਦੋ ਵਾਰੀ 90 ਦੇ ਕਰਤੀ ਝੋਟੀ।
ਆਹ ਦੂਜਾ ਸੂਆ ਵੀਰ ਜੀ, ਠੰਡੀ ਵਿਖਾ ਪਹਿਲਾਂ ਤੇ ਬਾਹਰ ਵਿਖਾ ਦੇ।
ਸੰਭਲ ਕੇ ਸੰਭਲ ਕੇ ਥੋੜਾ ਜਿਹਾ,
ਉਹ ਗਾਂ ਖੋਲੇ ਲਾਗੋ ਤਾਂ ਕਾਹਲੀ ਪੈ ਗਈ, ਇਕੱਠੀਆਂ ਬੱਧੀਆਂ।
ਕੋਈ ਗੱਲ ਨਹੀਂ। ਵਾੜੇ ਵੀ ਬਹੁਤ ਖੂਬਸੂਰਤ ਤੁਹਾਨੂੰ ਦਿਖਾਉਣੀ ਆ। ਥੋੜਾ ਜਿਹਾ ਇੱਕ ਤਿਲਕਣਬਾਜੀ ਜੀ, ਆਪਾਂ ਸੰਭਲ ਕੇ ਤੋਰ ਲਿਆ ਜੀ ਮਾੜਾ ਜਿਹਾ।
ਉਹ ਗਾਈ ਵੀ ਚਲ ਗਈ ਲਾਗੋ। ਉਹ ਤਾਂ ਗੁਆਟਾ ਵੇਖੋ ਜੀ, ਪਾਂਡੀ ਪਾਈ ਫਿਰਦੀ ਹੈ ਕਰਮ ਵਾਲੀ।
ਆ ਕੋਈ ਨਹੀਂ, ਸੰਭਲ ਕੇ ਤੋਰ ਲਿਆ। ਆਹ ਦੇਖੋ ਡਿਜ਼ਾਈਨ ਕੀ ਆ, ਵੇਖੋ ਹੈ,
ਦੇਖੋ ਭਾਜੀ ਥੱਲਿਓਂ ਕੀ
ਪਹਿਲਾਂ ਨੇ 20 ਕਿਲੋ ਦੁੱਧ ਚਵਾਇਆ ਜੀ।
ਅੱਗਾ ਪਿੱਛਾ ਨਹੀਂ ਦਿਸਣ ਦਿੰਦੀ ਕਰਮ ਵਾਲੀ।
ਹਾਂ, ਪਹਿਲਾਂ ਨੇ ਬਹਿ ਬਹਿ ਥੱਲੇ ਬਹਿ ਬੇਧੜਕ ਹੋ ਗਏ।
ਵੇਖੋ ਨੋਕ ਵਾਲਾ ਥਣ,
ਇਹ ਦੇਖੋ
ਲੈ ਵੀ ਕਰੋ ਚੈੱਕ, ਠੀਕ ਆ ਜੀ, ਕਰਾ ਦੇ ਚੈੱਕ।
ਨਿਰੀ ਬਰਫ
ਲੈ ਵੀ ਬਹੁਤ ਵਧੀਆ ਥਣ ਵੇਖੋ ਦੋਸਤੋ, ਮੁੱਠੀ ਮੁੱਠੀ ਥਣ ਆ, ਠੀਕ ਆ ਜੀ। ਬਹੁਤ ਬੋਲਾ ਭੰਨਿਆ ਹੋਇਆ ਹੈ ਨਾ, ਬੋਲਾ ਭੰਨ
ਸੂਬਾ ਨਾ ਤਿਆਰੀ ਤੇ ਹੀ ਆ ਬਸ ਇੱਕ ਤੇ ਹਾਂ ਬੜਾ ਬਣ ਗਈ।
ਤੂੰ ਬਣਾ ਬਸ
ਗਈ ਆ।
ਠੰਡੀ ਧੀਰੀ ਫੁੱਲ ਕਰਨਾ ਆਪਣੇ ਬੰਦੇ ਸੱਜਣ ਤੋਂ ਲਈਏ ਵੀ।
ਸੋ ਰੰਗ ਰੁੰਗ ਜਿਹੜਾ ਬਿਲਕੁਲ ਰੈੱਡ ਕਲਰ ਦੇ ਵਿੱਚ ਆ, ਲਾਲ ਰੰਗ ਆ ਤੇ ਕ੍ਰੋਸ ਬਰੀਡ ਆ, ਕੋਈ ਜਰਸੀ ਸਾਹੀਵਾਲ ਦਾ ਕ੍ਰੋਸ ਆ, ਠੀਕ ਆ ਜੀ।
ਹਾਂਜੀ,
ਠੰਡੀਆਂ ਬੜੀਆਂ ਭਾਈ।
ਫੁੱਲ ਵਜਨ ਲੋੜਾ, ਮੱਝਾਂ ਵਾਂਗੂ ਪਲੀ ਪਲੀਤੀ ਆ।
ਪੂਰੀ ਪੂਰੀ ਕੇ ਹਾਂ ਮੂੰਹ ਖਾ ਦੇ
ਆਹ ਵਿਖਾ ਦੇ ਜਿਵੇਂ ਤੇ ਇਹਨੂੰ ਮੈਂ ਇਹਨੂੰ ਤੋਰ ਕੇ ਨਾ ਥੋੜਾ ਸਲੋ ਤੋਰ ਕੇ ਸੰਭਲ ਕੇ ਮਾੜਾ ਜਿਹਾ।
ਭਾਈ ਇਧਰੋਂ ਤੋਰ ਦੇ ਪਰਾਂ
ਹਾਂ, ਕਿਉਂ ਥੱਲੇ ਤਿਲ ਲਓ, ਬੜਾ ਬਖਾਲਾ ਬਖੂਲਾ ਬਹੁਤ ਸੋਹਣਾ ਕਰਮ ਵਾਲੀ।
ਲੋ। ਬਹੁਤ ਬਹੁਤ ਵੀਰ ਜੀ ਆਈ ਉਹ ਤੁਹਾਨੂੰ ਦੱਸਿਆ ਵੱਛੀ ਨੇ ਪਹਿਲਾਂ ਨੇ 20 ਕਿਲੋ ਦੁੱਧ ਚਵਾਇਆ ਵਾ, ਆਪਣੇ ਬੰਦੇ ਸੱਜਣ ਤੋਂ ਆਈ ਆ।
ਹਾਂ ਨਹੀਂ ਚੰਗੀ ਆ,
ਆ ਜਾਂਦੀ ਥੋੜੀ ਜਿਹੀ, ਹੋਰ ਗੱਲ ਕੋਈ ਨਹੀਂ।
ਹਾਂ,
ਹਾਂ
ਲੈ
ਠੰਡੀ ਫਿਰ ਇੰਨੀ ਕਿਤੇ ਕਿਤੇ ਗੱਲਾਂ ਹੀ ਛੱਡ ਦੋ ਉਹਦੇ ਆਗੋ।
ਨਹੀਂ ਚੰਗਾ ਡਿਜ਼ਾਈਨ ਬਹੁਤ ਵਧੀਆ ਕਰਮ ਵਾਲੀ ਨੂੰ। ਸੋ ਵੈੜ ਉੱਤੋਂ ਵੀ ਦੋਸਤੋ ਪਿੰਡੇ ਦੀ ਵੀ ਪੂਰੀ ਰਾਜੀ ਆ ਤੇ ਥੱਲਿਓਂ ਵੀ ਮਗਰਾ ਪਾਈ ਫਿਰਦੀ ਆ, ਠੀਕ ਆ ਜੀ।
ਹਾਂਜੀ ਹਾਂਜੀ,
ਆਹ ਵੇਖੋ ਥੱਲਿਓਂ ਥਣ ਥੁਣ ਲੱਗਾ ਜਿਹੜਾ ਇਹਨੂੰ ਕਰਮਾਂ ਵਾਲੀ ਨੂੰ, ਠੀਕ ਆ ਜੀ, ਘਰੀ। ਸੋ ਬਹੁਤ ਸੋਹਣਾ ਦੋਸਤੋ, ਚੰਗਾ ਸੋਹਣਾ ਡਿਜ਼ਾਈਨ ਆ ਥੱਲੇ ਕਰਮ ਵਾਲੀ ਨੂੰ, ਠੀਕ ਆ। ਲੇਵੇ ਲੂਵੇ ਦੀ ਬਣਤਰ ਬੜੀ ਟਿਕਾਣੇ ਤੇ ਆ। ਬਾਕੀ ਵੈੜ 20 ਵੂਹ ਬਾਹਰ ਨਾਰਮਲੀ ਹੱਸ ਹੁੱਸ ਕੇ ਦੁੱਧ ਖੁੱਲਾ ਡੁੱਲਾ ਚਵਾਊਗੀ।
ਦੇ ਦੂ ਦੇ ਦੂ, ਪਲਾਸੀ ਚੱਲੂ, ਸੇਵਾ ਵਾਲੇ ਵੀਰ ਕੋਲ ਚੱਲ ਗਈ ਨਾ ਪਲਾਸੀ ਚੱਲੂਗੀ।
ਹਾਂ, ਕਿਉਂ ਜਿੱਡਾ ਚੱਡਾ ਭਾਂਡਾ ਕਰਮ ਵਾਲੀ ਦਾ।
ਹਾਂਜੀ, ਬਾਕੀ ਦੇਖੋ ਕੋਈ ਪਰਵਾਹ ਹੀ ਨਹੀਂ ਕਿਤੇ ਤੇ ਨਾ ਲੱਤ ਮਾਰਨਾ ਕੋਈ ਪਤਾ ਹੀ ਨਹੀਂ ਕਿੱਦਾਂ ਮਾਰਨੀ।
ਹਾਂ,
ਅਰੇ ਕਰਮਾਂ ਵਾਲੀ ਨੇ ਸੁਣਦਿਆਂ ਸੁਣਦਿਆਂ ਭਾਜੀ ਬਣ ਜਾਣਾ। ਇੱਧਰ ਇੱਕ ਮੈਂ
ਢੋਲ ਹੀ ਬੰਨੀ ਫਿਰਦੀ ਕਰਮ ਵਾਲੀ ਕੇ।
ਢੋਲ ਢੋਲ ਹਾਂਜੀ।
ਹਾਂ ਹਾਂ ਚੰਗੀ ਆ।
ਨਾ ਇੱਧਰ ਇੱਕ ਨਹੀਂ ਢਿੱਲਿਆ ਜੇ ਵੀ ਜਦੋਂ ਮਾਰੇ ਬਸ ਸੂਣ ਦੀ ਡੇਰੇ ਨੇ ਵੇਖੀ ਆਪ ਪਟਾਕੇ ਪਾਈ ਨਹੀਂ ਕਰਮਾਂ ਵਾਲੀ।
ਵੀਰ ਸਤਨਾਮ ਕੀ ਮੁੱਲ ਵੜੀ?
ਮੁੱਲ ਜਿੱਦਾਂ ਦਾ ਆਪਾਂ ਵੀਡੀਓ ਵੇਖੇ ਉਸ ਹਿਸਾਬ ਨਾਲ ਵੱਛੀ 85 ਦੀ ਆ, ਹੈ ਕਿ ਨਹੀਂ?
ਹਾਂ ਹਾਂ
ਪਰ ਆਪਾਂ ਨਾ 85 ਮੰਗਣਾ, ਨਾ 80, ਨਾ 75, 70 ਦੀ ਦੇ ਦਾਂਗੇ।
ਆ 70 ਦੀ ਲੈਸਾਂ ਲੂਸਾਂ ਹੋਰ ਹੁੰਦੀਆਂ ਵਿੱਚੋਂ ਗੁੰਜਾਇਸ਼ ਕਰ ਦਈਏ,
ਆ ਨਿੱਕਾ ਜਿਹਾ ਮੁੱਲ
67 ਦੀ ਦੇ ਦਾਂਗੇ ਭਾਜੀ,
67 ਦੀ ਦੇ ਦੇ।
ਉਦਾਂ ਤਾਂ ਵੇਖ ਲਓ ਨਾਰਮਲੀ 70 ਦੀ ਦਿੱਤੀ, ਚਲੋ ਕੋਈ ਨਹੀਂ।
67 ਦਾ
ਹਾਂ ਲਓ ਜੀ, 67,000 ਦੇ ਵਿੱਚ ਦੋਸਤੋ ਜਾਂਦੀ ਰਹੂਗੀ ਇਹ
67 ਦੀ ਦੇ ਦਾਂਗੇ
ਹਾਂ
100 ਕਿਲੋਮੀਟਰ ਤੱਕ। ਬਾਕੀ ਆਪੇ ਮੇਰਾ ਭਰਾ ਕਮੈਂਟ ਜ਼ਰੂਰ ਕਰਕੇ ਦੱਸਿਆ ਜੇ ਵੀ ਸ਼ੈ ਕੀ ਆ, ਸੋਹਣੀ ਕੁਆਲਿਟੀ ਆ। ਬਾਕੀ ਇਹੋ ਜਿਹਾ ਜਾਨਵਰ ਘਰੋਂ ਸਾਂਭ ਕੇ ਵੇਚਣਾ ਹੋਵੇ ਤੇ ਹਰੇਕ ਭਰਾ ਨੇ ਕਹਿਣਾ ਵੀ 80 85,000 ਹੀ ਲੈ ਲਈ।
ਹਾਂਜੀ ਹਾਂਜੀ
ਭਾਜੀ।
ਬਾਕੀ
ਬੜਾ ਮੁੱਲ ਕਰਦੇ, ਚਲੋ ਅਗਲੇ ਤੋਂ ਖਿੱਚ ਕੇ ਥੋੜਾ ਡੰਗਰ ਲਈਦਾ ਤੇ ਚਲੋ ਵੇਖਦਾ ਨਹੀਂ ਇਹੋ ਜਿਹੇ ਘਰਾਂ ਵਾਲੇ 90 90 ਹਜ਼ਾਰ।
ਹਾਂ ਚਲੋ ਗਾਂਹ ਵੀ ਚਲੋ ਅਗਲੇ ਤੇ ਵੀ ਜੇਬ ਤੇ ਘੱਟ ਫਰਕ ਪੈਂਦਾ ਹਨਾ, ਜੇ ਆਪਾਂ ਖੇਚਲ ਕਰ ਲੈਂਦੇ ਤੇ ਅਗਲੇ ਤੋਂ ਵੀ ਥੋੜੇ।
ਹਾਂਜੀ ਹਾਂਜੀ। ਹੁਣ ਵੀ ਜੀ ਜੇ ਬੇਢੰਗਾ ਮਗਰੋਂ ਲਿਆ, ਉਹਦੇ ਗਾੜੀ ਬੇਢੰਗਾ ਫਿਰ ਨਹੀਂ ਵਿਕਦਾ। ਐ ਨਹੀਂ ਰੋਕਣਾ ਲਿਆ ਹੀ ਮਾਲ ਵਿਕਦਾ ਜੀ।
ਹਾਂ, ਨਹੀਂ ਵੇਖ।
ਗਾੜੀ ਭੈਣ ਭਰਾ ਜੋ ਸਿਆਣੇ ਆ।
ਬਿਲਕੁਲ ਇਸੇ ਤਰ੍ਹਾਂ ਹੀ ਆ ਜੀ।
ਹਾਂਜੀ ਹਾਂਜੀ।
ਤੇ ਇਹ ਵੀਰ ਸਤਨਾਮ ਅੱਜ ਆਪਣੇ ਕੋਲ ਐਨੀਮਲ ਸੀ ਇੱਧਰਲੇ ਪਾਸੇ ਹਨਾ।
ਹਾਂਜੀ ਹਾਂਜੀ।
ਤੇ ਵਹਿੜਾਂ ਦੋਸਤੋ 6-7 ਨਗ ਵਹਿੜਾਂ ਵੀ ਆ। ਮੋਟੇ ਤੌਰ ਤੇ ਆਪਾਂ ਜਿਹੜੇ ਅੱਜ ਤੁਹਾਨੂੰ ਐਨੀਮਲ ਦਿਖਾਏ ਆ ਇਸ ਵੀਡੀਓ ਦੇ ਵਿੱਚ, ਇਹ ਜ਼ਿਆਦਾਤਰ ਮੱਝਾਂ ਦਿਖਾਈਆਂ ਤੇ ਇੱਕ ਤੁਹਾਨੂੰ ਐਂਡ ਦੇ ਵਿੱਚ ਵਹਿੜ ਦਿਖਾਤੀ ਆ। ਇੱਧਰ ਮੋਟੇ ਤੌਰ ਤੇ ਕੈਮਰਾ ਮਾਰ ਕੇ ਵਿਖਾ ਦਿੰਦੇ ਆ, ਠੀਕ ਆ ਜੀ। ਆਹ ਵਹਿੜਾਂ ਵੀ ਜਿਹੜੀਆਂ ਵੀਰ ਸਤਨਾਮ ਉਹਨਾਂ ਕੋਲ 6-7 ਨੇ, ਇਹਨਾਂ ਬਾਰੇ ਵੀ ਵਿਸ਼ੇਸ਼ ਤੌਰ ਤੇ ਆਪਾਂ ਗੱਲਬਾਤ ਕੀਤੀ ਆ ਵੱਖਰੇ ਤੌਰ ਤੇ, ਉਹ ਵੀਡੀਓ ਤੁਹਾਨੂੰ ਮਿਲ ਜੂਗੀ, ਉਹ ਵੀ ਵੀਡੀਓ ਤੁਸੀਂ ਦੇਖ ਲਿਆ ਜੇ। ਤਿਆਰ ਬਰ ਤਿਆਰ ਪਸ਼ੂ ਆ, ਸੂਏ ਸਵਾਏ ਆ, ਵਿੱਚ ਗੱਭਣ ਵੀ ਹੋਣਗੇ, ਉਹ ਡਿਟੇਲ।
ਵੜਾ ਸਾਰੇ ਸੂਈਆਂ, ਇੱਕੋ ਗੱਬੜਿਆ ਜੀ।
ਨਹੀਂ ਭਾਈ, ਇੱਕ ਹੀ ਗੱਭਣਿਆ।
ਇਹ ਸਾਰੇ ਸੂਈਆਂ।
ਇੱਕ ਹੀ ਗੱਭਣ ਆ, ਬਾਕੀ ਮਾਲ ਸਾਰਾ ਸੋਇਆ ਹਨਾ।
ਹਾਂ, ਇੱਕ ਅੰਸਰ ਵੱਛੀ ਆ, ਬਾਕੀ ਸੂਇਆ ਸਾਰਾ।
ਹਾਂ,
ਠੀਕ ਆ ਵੀਰ ਸਤਨਾਮ, ਇੱਕ ਸੰਪਰਕ ਨੰਬਰ ਆਪਣੇ ਕਰ ਦਈਏ ਸਾਂਝਾ।
ਨੰਬਰ ਆਪਣਾ ਵੀਰ ਜੀ ਹੈਗਾ 94655 59956, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਆ ਜੀ।
ਠੀਕ ਆ ਜੀ।
ਹਾਂਜੀ,
ਸੋ ਧੰਨਵਾਦ ਦੋਸਤੋ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।